ਐਮਪੀ ਜਾਂ ਐਮਐਲਏ ਬਣਨਾ ਕੋਈ ਵੀ ਸੋਚ ਸਕਦਾ, ਸੁਪਨਾ ਲੈ ਸਕਦਾ ਤੇ ਮਿਹਨਤ ਕਰ ਸਕਦਾ, ਕੋਈ ਕਿਉਂ ਨਾ ਸੋਚੇ। ਇਸ ਗੱਲ ਤੇ ਵੀ ਉਹਨੂੰ Troll ਕੀਤਾ ਗਿਆ ਬੱਚੀ ਨੂੰ।
ਉਹ ਕਹਿੰਦੀ ਕਿ ਮੈਂ ਐਮਐਲਏ ਐਮਪੀ ਬਣਨਾ ਹੈ ਨਾ, ਤਾਂ ਵਾਟਸ ਰੋਂਗ ਇਨ that? ਇਹਦੇ ਚ Troll ਕਰਨ ਵਾਲੀ ਕਿਹੜੀ ਗੱਲ ਹੋ ਗਈ? ਉਹ ਮਾਨਸਿਕ ਬਿਮਾਰ ਲੋਕ ਨੇ ਬੇਸਿਕਲੀ, ਉਹਨਾਂ ਨੂੰ ਤਾਂ ਮੈਨੂੰ ਇਹ ਲੱਗਦਾ ਕਿ ਇਗਨੋਰ ਕਰ ਦੇਣਾ ਚਾਹੀਦਾ ਉਹਨਾਂ ਨੂੰ ਸੀਰੀਅਸ ਲੈਣ ਦੀ ਬਜਾਏ, ਹਨਾ। ਉਹਨਾਂ ਨੂੰ ਮੈਂ ਕਦੇ ਸੀਰੀਅਸ ਨਹੀਂ ਲੈ ਸਕਦੀ। ਚਲੋ ਜੀ ਉਹਨੇ ਕਹਿਤਾ, ਇੱਕ ਬੱਚੀ ਨੇ ਕਹਿ ਵੀ ਦਿੱਤਾ, ਤਾਂ what is a big deal? ਕੋਈ ਵੀ ਬਣ ਸਕਦਾ, ਇਹ ਸਾਡਾ ਡੈਮੋਕ੍ਰੈਟਿਕ ਰਾਈਟ ਹੈ। ਜੇ ਕੱਲ੍ਹ ਨੂੰ ਮੈਂ ਕਹਾਂ ਵੀ ਮੈਂ ਐਮਐਲਏ ਬਣਨਾ ਚਾਹੁੰਦੀ ਹਾਂ।
ਨਹੀਂ ਸੀ ਉਹੀ ਗੱਲ, ਜਿਵੇਂ ਤੁਸੀਂ ਪਹਿਲਾਂ ਸੀ ਚੁਟਕਲੇਬਾਜ਼ ਵੀ ਤਾਂ ਚੁਣੀ ਆ ਨਾ,
ਉਹੀ ਤਾਂ ਗੱਲ ਹੈ ਵੀ ਜਿਹੜੇ ਤੁਸੀਂ ਚੁਣੇ ਹੋਏ ਨੇ ਉਹ ਬਹੁਤ ਸਿਰ ਤੇ ਬਿਠਾਉਣ ਦੇ ਕਾਬਿਲ ਨੇ। ਜੇ ਕੋਈ ਚੰਗਾ ਬੰਦਾ ਕਹਿੰਦਾ ਕਿ ਮੈਂ ਇਲੈਕਸ਼ਨ ਲੜਨੇ ਆ, ਮੈਂ ਆਉਣਾ ਚਾਹੁੰਦਾ, ਡੈਮੋਕ੍ਰੈਟਿਕ ਰਾਈਟ ਹੈ। ਜੇ ਮੈਂ ਹੁਣ ਕਹਿ ਦਾਂ ਕਿ ਮੈਂ ਐਮਐਲਏ ਬਣੂੰਗੀ, ਮੈਂ ਐਮਪੀ ਬਣੂੰਗੀ, ਤਾਂ ਇਹ ਮੇਰਾ ਡੈਮੋਕ੍ਰੈਟਿਕ ਰਾਈਟ ਹੈ, ਮੈਨੂੰ ਕੌਣ ਰੋਕ ਸਕਦਾ? ਇਹ ਜੱਜਮੈਂਟ ਪਾਸ ਕਰਨ ਵਾਲੇ ਕੌਣ ਹੁੰਨੇ ਹੋ ਕਿ ਤੂੰ ਉਹ ਲੈ ਬਣ ਗਈ ਐਮਐਲਏ ਨਾ ਬਣ ਗਈ ਐਮਪੀ? ਤੁਸੀਂ ਉਹਨੂੰ ਬਲਕਿ ਐਪਰੀਸ਼ੀਏਟ ਕਰੋ ਕਿ ਜ਼ਰੂਰ ਬਣ, ਪਰ ਪਹਿਲਾਂ ਪੜ੍ਹਾਈ ਪੂਰੀ ਕਰ, ਠੀਕ ਹੈ, ਪਹਿਲਾਂ ਇੱਕ ਇਹੋ ਜਿਹੀ ਟ੍ਰੇਨਿੰਗ ਲੈ ਜਿਹਦੀ ਇਸ ਵੇਲੇ ਪੰਜਾਬ ਨੂੰ ਬੀਇੰਗ ਵਿਮਨ, ਬੀਇੰਗ ਗਰਲ, ਤੇਰੀਆਂ ਡਿਊਟੀਆਂ ਕੀ ਬਣਦੀਆਂ, ਤੇਰੀਆਂ ਰਿਸਪੌਂਸਿਬਿਲਿਟੀਆਂ ਕੀ ਬਣਦੀਆਂ, ਉਹਨਾਂ ਦੀ ਸਮਝ ਰੱਖੇ, ਮੁੱਦਿਆਂ ਦੀ ਸਮਝ ਰੱਖੇ।
ਤਾਂ ਫਿਰ ਉਹਨਾਂ ਨੂੰ ਤੁਸੀਂ ਕੀ ਸਲਾਹ ਦਿਓਗੇ ਕਿ ਇਹਨਾਂ ਨਾਲ ਕਿਵੇਂ ਨਜਿੱਠਣਾ ਇਹਨਾਂ ਲੋਕਾਂ ਨਾਲ?
ਇਗਨੋਰ ਕਰ ਦੋ, ਐਜ਼ if ਉਹ ਹੈ ਹੀ ਨਹੀਂਗੇ, ਐਜ਼ if ਉਹ ਸਾਨੂੰ ਦਿਖ ਨਹੀਂ ਰਹੇ। ਮੋਰ ਓਵਰ ਜਿਹੜੇ ਪੜ੍ਹ ਰਹੇ ਆ, ਜਿਹੜਾ ਸੰਜੀਦਾ ਬੰਦਾ ਵੀ ਉਹ ਕਮੈਂਟਸ ਜਾਂ ਉਹ ਟਰੋਲਿੰਗ ਪੜ੍ਹ ਰਿਹਾ ਨਾ, ਉਹਨੂੰ ਵੀ ਇਹ ਚੀਜ਼ ਸਮਝ ਆ ਰਹੀ ਹੈ ਕਿ ਇਹ ਬੰਦੇ ਚੱਲ ਕਿੱਥੋਂ ਰਹੇ ਨੇ। ਇਹ ਕੋਈ ਪੰਜਾਬ ਦੀ ਸੱਭਿਅਤਾ ਜਾਂ ਪੰਜਾਬ ਦੀ ਸੋਚ ਨਹੀਂ ਹੈਗੀ, ਇਹ ਕੁਝ ਕੁ ਪੋਲੀਟੀਕਲ ਪਾਰਟੀਆਂ ਦੇ IT wing ਨੇ ਔਰ ਉਹ ਪੈਸੇ ਦੇ ਸਿਰ ਤੇ ਚੱਲ ਰਹੇ ਨੇ। ਉਹਨਾਂ ਨੂੰ ਇਹਨਾਂ ਚੀਜ਼ਾਂ ਦੀ, ਇਹ ਗਾਲਾਂ ਕੱਢਣ ਦੀ ਤਨਖਾਹ ਮਿਲਦੀ ਹੈ। ਮੈਂ ਬਾਕੀ ਕੁੜੀਆਂ ਨੂੰ ਇੱਕ ਸੁਨੇਹਾ ਦੇ ਸਕਦੀ ਹਾਂ ਕਿ ਇਹਨਾਂ ਬੇਵਕੂਫ ਲੋਕਾਂ ਤੋਂ ਬਿਲਕੁਲ ਡਰਨ ਦੀ ਲੋੜ ਨਹੀਂ ਹੈਗੀ। ਇਹ ਉਹ ਲੋਕ ਨੇ ਜਿਹੜੇ ਆਪਦੀ ਵੀ ਆਈਡੈਂਟੀਟੀ ਵੀ ਲੁਕੋ ਕੇ ਰੱਖਦੇ ਆ, ਜਿਹੜੇ ਆਪਣੀ ਸ਼ਕਲ ਵੀ ਨਹੀਂ ਦਿਖਾਉਂਦੇ, ਉਹਨਾਂ ਨੂੰ ਪੰਜਾਬੀ ਵੀ ਚੱਜ ਨਾਲ ਲਿਖਣੀ ਨਹੀਂ ਆਉਂਦੀ ਹੁੰਦੀ, ਜਿਨ੍ਹਾਂ ਨੇ ਆਪਣੀਆਂ ਸ਼ਕਲਾਂ ਵੀ ਲੁਕੋਈਆਂ ਹੁੰਦੀਆਂ ਨੇ, ਆਪਦੇ ਫੋਟੋਆਂ ਤੇ ਗੁਰੂ ਸਾਹਿਬਾਨ ਦੀਆਂ ਫੋਟੋਆਂ ਲਗਾਈਆਂ ਹੁੰਦੀਆਂ ਨੇ ਜਾਂ ਕਿਸੇ ਹੋਰ ਸੰਤਾਂ ਦੀਆਂ ਫੋਟੋਆਂ ਲਾਈਆਂ ਹੁੰਦੀਆਂ ਨੇ। ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਕਿ ਅਸੀਂ ਕਿਹੜੀਆਂ ਫੋਟੋਆਂ ਲਾ ਕੇ ਕੀ ਕੀ ਲੱਛਣ ਕਰਦੇ ਹਾਂ। ਬੇਸਿਕਲੀ ਇਹ ਕੁਝ ਕੁ ਪੋਲੀਟੀਕਲ ਪਾਰਟੀਆਂ ਦੇ IT wing ਹੁੰਦੇ ਨੇ, ਠੀਕ ਹੈ, ਜਿਹੜੇ ਨਹੀਂ ਚਾਹੁੰਦੇ ਕਿ ਇਹੋ ਜਿਹੇ ਸੰਘਰਸ਼ ਅੱਗੇ ਵਧਣ, ਜਿਹੜੇ ਨਹੀਂ ਚਾਹੁੰਦੇ ਕਿ ਇਹਨਾਂ ਦੇ ਵਿੱਚ ਪੰਜਾਬ ਦੀ ਜਿੱਤ ਹੋਵੇ। ਚਾਹੇ ਉਹ ਦਿੱਲੀ ਵੇਲੇ ਵੀ ਇਹ ਕੁਝ ਹੋਇਆ, ਜਦੋਂ ਅਸੀਂ ਦਿੱਲੀ ਧਰਨਿਆਂ ਤੇ ਬੈਠੇ ਹਾਂ ਉਦੋਂ ਵੀ ਇਹ ਕੁਝ ਹੋਇਆ। ਅੱਜ ਇੱਕ ਹੋਰ ਲੜਾਈ ਲੜ ਰਹੇ ਹਾਂ, ਪੰਜਾਬ ਨੂੰ ਬਚਾਉਣ ਦੀ ਲੜਾਈ ਲੜੋਗੇ ਤਾਂ ਤੁਹਾਨੂੰ ਬਹੁਤ ਕੁਝ ਬਰਦਾਸ਼ਤ ਕਰਨਾ ਪਊਗਾ। ਜੇ ਅੱਜ ਉਹ ਇੱਕ ਬੱਚੀ ਨੂੰ ਬਰਦਾਸ਼ਤ ਕਰਨਾ ਪੈ ਰਿਹਾ, ਅਸੀਂ ਉਹਦੇ ਨਾਲ ਆ, ਪਰ ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਉਹ ਬੱਚੀ ਪੜ੍ਹਾਈ ਵੀ ਕਰੇ, ਇਹੋ ਜਿਹੇ ਹੱਥਾਂ 'ਚ ਨਾ ਚੜ੍ਹ ਜਾਵੇ ਕਿ ਕੱਲ੍ਹ ਨੂੰ ਉਹਦੀ ਪੜ੍ਹਾਈ ਰੁਲ ਜੇ।
ਸਿਮਰਨਜੀਤ ਸਿੰਘ ਮਾਨ ਨੇ ਬੀਤੇ ਦਿਨੀ ਆਪਣੀ ਸਟੇਜ ਤੋਂ ਉਸ ਕੁੜੀ ਨੂੰ ਸਨਮਾਨਿਤ ਕੀਤਾ ਗਾ। ਹੁਣ ਉਸ ਚੀਜ਼ ਤੇ ਕਿਉਂ ਲੱਗਦਾ ਕਿ ਕਿਉਂ ਉਹ ਜਿਹੜੀ ਗੱਲ ਆ, ਉਹ ਜਿਹੜੀ ਪ੍ਰੈਕਟਿਸ ਆ, ਉਹ ਉਹਨੂੰ ਗਲਤ ਪਾਸੇ ਵੱਲ ਤੋਰ ਦੂਗੀ?
ਤੇ ਇੱਕ ਬਹੁਤ ਯੰਗ ਬੱਚੇ ਨੂੰ ਕਿਸੇ ਇੱਕ ਵਿਚਾਰਧਾਰਾ ਨਾਲ ਬੰਨ੍ਹ ਕੇ ਰੱਖਣਾ ਉਹਦੀ ਬੇਸਿਕਲੀ ਮੈਂਟਲ ਡਿਵੈਲਪਮੈਂਟ ਨੂੰ ਰੋਕਣਾ ਹੁੰਦਾ। ਹੁਣ ਇੱਕ ਸੰਗਠਨ ਦੇ ਨਾਲ ਜੁੜ ਕੇ, ਖਾਸ ਕਰ ਜਦੋਂ ਕਿ ਇੱਕ ਪੋਲੀਟੀਕਲ ਸੰਗਠਨ ਹੈ, ਉਹਦੇ ਨਾਲ ਇੱਕ ਬੱਚੀ ਦਾ ਜੁੜ ਜਾਣਾ ਮਤਲਬ ਉਹ ਬੱਚੀ ਦੀ ਵਿਚਾਰਧਾਰਾ ਨੂੰ ਇੱਕ ਪਾਰਟਿਕੂਲਰ ਚੀਜ਼ ਦੇ ਵਿੱਚ ਬੰਨ੍ਹ ਦੇਣਾ, ਜਿਹਨੇ ਕਿ ਇੱਕ ਜਿਹਦੀ ਹਜੇ ਬਹੁਤ ਵਿਸ਼ਾਲ ਡਿਵੈਲਪਮੈਂਟ ਹੋਣੀ ਹੈ, ਹੋ ਸਕਦੀ ਹੈ, ਜਿਹੜੀ ਹੋ ਸਕਦਾ ਦੇਸ਼ ਦੇ ਵੱਡੇ ਮੁੱਦਿਆਂ ਤੇ ਵੱਡੀ ਪਕੜ ਰੱਖਦੀ ਹੋਵੇ, ਉਹ ਸਿਰਫ ਇੱਕ ਵਿਚਾਰਧਾਰਾ ਨਾਲ ਬੰਨ੍ਹ ਕੇ ਰਹਿ ਜਾਵੇ। ਉਹ ਪੋਲੀਟੀਕਲ ਪਾਰਟੀ ਦੀ, ਇੱਕ ਪੋਲੀਟੀਕਲ ਪਾਰਟੀ ਦੀ ਸਟੇਜ ਤੇ ਜਦੋਂ ਅੱਜ ਦਿਖਦੀ ਹੈ ਤਾਂ ਉਹਦੀ ਖਿੱਚੋਤਾਣੀ ਸ਼ੁਰੂ ਹੋ ਜੂਗੀ। ਉਹੀ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਉਹਦੀ ਮੈਂਟਲ ਡਿਵੈਲਪਮੈਂਟ ਰੁਕ ਜੂਗੀ, ਜਿਹੜੀ ਕਿ ਸਾਡੇ ਬੱਚਿਆਂ ਲਈ, ਸਾਡੇ ਲਈ ਜ਼ਿਆਦਾ ਜ਼ਰੂਰੀ ਮੁੱਦਾ ਹੈ ਕਿਸੇ ਵੀ ਇੱਕ ਰਿਵਾਰਡ ਜਾਂ ਇੱਕ ਸਟੇਜ ਤੇ ਖੜੇ ਹੋਣ ਨਾਲ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ Gagandeep Rattol. 10 ਨਵੰਬਰ 2025 ਨੂੰ ਜਦੋਂ Punjab University ਇੱਕ ਇਕੱਠ ਹੁੰਦਾ ਤਾਂ ਉਸ ਦਿਨ ਚੰਡੀਗੜ੍ਹ ਪੁਲਿਸ, ਚਾਹੇ ਉਹ ਵਿਦਿਆਰਥੀ ਹੋਣ ਚਾਹੇ ਆਮ ਲੋਕ ਹੋਣ ਜਿਹੜੇ ਯੂਨੀਵਰਸਿਟੀ ਜਾਂਦੇ ਸੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਆ। ਤਾਂ ਉੱਥੇ ਇੱਕ ਵੀਡੀਓ ਸਾਹਮਣੇ ਆਉਂਦੀ ਆ, ਇੱਕ ਕੁੜੀ ਜਿਸ ਦਾ ਨਾਂ ਹਰਮਨ ਸੀ, ਉਹ ਲੇਡੀ ਪੁਲਿਸ ਨਾਲ ਜਿੱਦ ਬਹਿਸ ਕਰਦੀ ਆ ਤੇ ਅੱਗੇ ਜਾਣ ਲਈ, ਯੂਨੀਵਰਸਿਟੀ ਜਾਣ ਲਈ ਉਹ ਬਜਿੱਦ ਹੁੰਦੀ ਆ ਕਿ ਮੈਂ ਅੰਦਰ ਯੂਨੀਵਰਸਿਟੀ ਜਾਊਂਗੀ, ਮੈਂ ਸਟੂਡੈਂਟ ਹਾਂ। ਤਾਂ ਉਸ ਕੁੜੀ ਦੀ ਵੀਡੀਓ ਵਾਇਰਲ ਹੁੰਦੀ ਆ। ਉਸੇ ਦਿਨ ਪੂਰਾ ਪੰਜਾਬ ਉਸ ਕੁੜੀ ਨੂੰ ਬਹੁਤ ਐਪਰੀਸ਼ੀਏਟ ਕਰਦਾ, ਤਾਂ ਜੋ ਸਾਰਾ ਪੰਜਾਬ ਕਹਿੰਦਾ ਕਿ ਉਸ ਕੁੜੀ ਨੇ ਦਲੇਰੀ ਭਰਿਆ ਕੰਮ ਕੀਤਾ, ਉਹ ਪੁਲਿਸ ਦੇ ਨਾਲ ਲੜ ਕੇ ਅੰਦਰ ਗਈ, ਯੂਨੀਵਰਸਿਟੀ ਐਂਟਰੀ ਲਈ ਉਹਨੇ। ਤਾਂ ਥੋੜ੍ਹੇ ਦਿਨਾਂ ਬਾਅਦ ਹੀ ਉਸ ਕੁੜੀ ਦਾ Troll ਹੋਣਾ, ਉਸ ਕੁੜੀ ਨੂੰ Troll ਕਰਨਾ ਸ਼ੁਰੂ ਕਰ ਦਿੱਤਾ ਜਾਂਦਾ। ਕੌਣ ਨੇ ਉਹ ਲੋਕ ਜਿਹੜੇ ਪਹਿਲਾਂ ਕੁਝ 5-4 ਦਿਨ ਉਹਦੀ ਵਾਹ-ਵਾਹ ਕਰਦੇ ਨਹੀਂ ਸੀ ਥੱਕਦੇ ਤੇ ਬਾਅਦ 'ਚ ਉਹਨੂੰ Troll ਕਰਦੇ ਰਹੇ? ਤੇ ਬੀਤੇ ਦਿਨੀ ਕਈ ਸਟੇਜਾਂ ਤੋਂ ਉਸ ਕੁੜੀ ਨੂੰ ਸਨਮਾਨਿਤ ਵੀ ਕੀਤਾ ਗਿਆ, ਫਿਰ ਉਹਨੂੰ Troll ਕੀਤਾ ਗਿਆ। ਇਸ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਹਰਮੀਤ ਕੌਰ ਬਰਾੜ ਨੇ। ਤਾਂ ਹਰਮੀਤ ਕੌਰ ਬਰਾੜ ਲਿਖਦੇ ਨੇ ਕਿ ਬਾਂਹ ਤਾਂ ਉਸ ਕੁੜੀ ਨੇ ਖੁਦ ਛਡਵਾ ਲਈ ਸੀ, ਲੱਗਦਾ ਹੁਣ ਇਹ ਸਾਰੇ ਰਲ ਕੇ ਉਸ ਕੁੜੀ ਦੀ ਪੜ੍ਹਾਈ ਛਡਵਾ ਦੇਣਗੇ। ਤਾਂ ਹਰਮੀਤ ਕੌਰ ਬਰਾੜ ਨੇ ਕਿਉਂ ਲਿਖਿਆ, ਤਾਂ ਗੱਲਬਾਤ ਇਹਨਾਂ ਕਰਦੇ ਹਾਂ। ਐਡਵੋਕੇਟ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਗਗਨ, ਸ਼ੁਕਰੀਆ, ਬਹੁਤ ਸ਼ੁਕਰੀਆ।
ਜੀ, ਤੁਹਾਨੂੰ ਇਹ ਲਿਖਣ ਦੀ ਲੋੜ ਕਿਉਂ ਪੈ ਗਈ? ਤੁਸੀਂ ਲਿਖਦੇ ਹੋ ਕਿ ਉਹ ਕੁੜੀ ਹਰਮਨ ਜੀ ਦੀ ਵੀਡੀਓ ਵਾਇਰਲ ਹੋਈ ਸੀ ਕਿ ਬਾਂਹ ਤਾਂ ਉਹਨੇ ਖੁਦ ਛਡਵਾ ਲਈ ਸੀ, ਤਾਂ ਲੱਗਦਾ ਹੁਣ ਇਹ ਰਲ ਕੇ ਸਾਰੇ ਉਹਦੀ ਪੜ੍ਹਾਈ ਛਡਾ ਦੇਣਗੇ।
ਦੇਖੋ, ਜਿਵੇਂ ਪਹਿਲਾਂ ਉਹ ਬੱਚੀ ਚੱਲੀ ਸੀ, ਆਪਾਂ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਸੀ ਇਸ ਚੀਜ਼ ਨੂੰ, ਹਨਾ, ਔਰ ਕਰਨਾ ਬਣਦਾ ਵੀ ਸੀ ਕਿ ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਅਸੀਂ ਕਹਿੰਦੇ ਹਾਂ ਜਾਂ ਕੁੜੀਆਂ ਨਾਲ ਜੋ ਧੱਕਾ ਹੁੰਦਾ ਹੈ ਜਾਂ ਵਾਪਸੀ, ਬੀਇੰਗ ਫੈਮਿਨਿਸਟ, ਮੈਂ ਮੰਨਦੀ ਹਾਂ ਕਿ ਮੈਂ ਫੈਮਿਨਿਸਟ ਹਾਂ। ਸਭ ਤੋਂ ਪਹਿਲਾਂ ਬੀਇੰਗ ਫੈਮਿਨਿਸਟ ਜਾਂ ਵੂਮਨ ਰਾਈਟ ਐਕਟਿਵਿਸਟ ਹੋਣ ਦੇ ਨਾਤੇ ਮੈਨੂੰ ਲੱਗਦਾ ਆ ਕਿ ਇਹੋ ਜਿਹੀਆਂ ਬੱਚੀਆਂ ਨੂੰ ਨੋ ਡਾਊਟ ਐਮਪਾਵਰ ਕਰਨ ਦੀ ਲੋੜ ਹੈ, ਉਹਨਾਂ ਨੂੰ ਸਮਝ ਦੇਣ ਦੀ ਲੋੜ ਹੈ, ਉਹਨਾਂ ਨੂੰ ਹੋਰ ਟ੍ਰੇਨਿੰਗ ਦੇਣ ਦੀ ਲੋੜ ਹੈ ਜਿਨ੍ਹਾਂ 'ਚ ਦਲੇਰੀ ਪਹਿਲਾਂ ਹੀ ਹੈ, ਕਿਉਂਕਿ ਇਸ ਚੀਜ਼ ਦੀ ਕਾਫੀ ਕਮੀ ਹੋ ਰਹੀ ਹੈ ਇਸ ਵੇਲੇ ਪੰਜਾਬ 'ਚ। ਬਾਕੀ ਸਾਡੀ ਮਿੱਟੀ ਦੀ ਖਸਲਤ ਹੈ, ਸਾਡੇ DNA 'ਚ ਹੈ, ਸਾਡੇ ਗੁਰੂਆਂ ਨੇ ਸਾਡੀ ਪੰਜਾਬ ਦੇ ਸਾਨੂੰ, ਸਾਡੇ 'ਚ ਹੈ ਹੀ ਹੈ ਇਹ ਚੀਜ਼ ਕਿ ਅਸੀਂ ਦਲੇਰ ਹਾਂ, ਸਾਨੂੰ ਮਤਲਬ ਦਲੇਰੀ ਕਿਤੋਂ ਸਿੱਖਣ ਜਾਣ ਦੀ ਲੋੜ ਨਹੀਂ ਪੈਂਦੀ। ਜੇ ਉਹ ਕੁੜੀ ਉਸ ਦਿਨ ਲੜੀ ਹੈ, ਹਨਾ, ਤਾਂ ਇਹ ਬੜੀ ਵੱਡੀ ਗੱਲ ਸੀ, ਬਹੁਤ ਮਤਲਬ ਇੱਕ ਛੋਟੀ ਬੱਚੀ ਇੰਨੀ ਵੱਡੀ ਲੜਾਈ ਲੜ ਗਈ, ਬੜੀ ਵੱਡੀ, ਅਸੀਂ ਸਾਰਿਆਂ ਨੇ ਐਪਰੀਸ਼ੀਏਟ ਕੀਤਾ। ਹੁਣ ਜਿਹੜੀ ਤੁਸੀਂ ਮੇਰੀ ਪੋਸਟ ਦੀ ਗੱਲ ਕਰਦੇ ਹੋ ਵੀ ਮੈਂ ਕਿਉਂ ਲਿਖਿਆ, ਉਹਨੂੰ ਇੱਕ ਮਤਲਬ ਪੋਲੀਟੀਕਲ ਵਿੰਗ ਵੱਲੋਂ ਜਾਂ ਕਿਸੇ ਪਾਰਟਿਕੂਲਰ ਸੰਸਥਾ, ਨਾਟ ਸੰਸਥਾ, ਪੋਲੀਟੀਕਲ ਲੋਕਾਂ ਵੱਲੋਂ, ਸੰਸਥਾ ਹੁੰਦੀ ਤਾਂ it was okay, political ਲੋਕਾਂ ਵੱਲੋਂ ਕੁਛ ਇਹੋ ਜਿਹੇ ਖਿਤਾਬ ਦੇਣੇ ਜਾਂ ਕਿਸੇ ਇਹੋ ਜਿਹੀ ਜਗ੍ਹਾ ਤੇ ਜਾ ਕੇ ਉਹਨੂੰ ਪੋਲੀਟੀਸਾਈਜ਼ ਕਰਨਾ, ਮੁੱਦੇ ਨੂੰ ਪੋਲੀਟੀਸਾਈਜ਼ ਕਰਨਾ, ਉਹ ਬਹੁਤ ਯੰਗ ਹੈ ਬੱਚੀ, ਹਨਾ, ਹਜੇ ਬਹੁਤ ਛੋਟੀ ਹੈ, ਉਹਨੂੰ ਇਸ ਵੇਲੇ ਇੱਧਰ ਨੂੰ ਲੈ ਕੇ ਜਾਣਾ, ਮਤਲਬ ਉਹ ਆਪਦੇ ਜਿਹੜਾ ਅਸਲੀ ਰਾਹ ਤੇ ਚੱਲ ਰਹੀ ਸੀ, ਇੱਕ ਯੂਨੀਵਰਸਿਟੀ ਵੱਲ ਚੱਲ ਰਹੀ ਹੈ, ਪੜ੍ਹਾਈ ਕਰ ਰਹੀ ਹੈ, ਉਹਦੇ ਤੋਂ ਹਟਾ ਕੇ ਉਹਨੂੰ ਪੋਲੀਟੀਸਾਈਜ਼ ਕਰਨਾ ਐਟ ਵੈਰੀ ਯੰਗ ਏਜ ਔਰ ਆਪਦੀ ਸੋਚ ਦੇ ਨਾਲ ਜੋੜ ਲੈਣਾ ਨਾ, ਇੱਕ ਪਾਰਟਿਕੂਲਰ ਸੋਚ ਦੇ ਨਾਲ ਜੁੜ ਜਾਣਾ, ਉਹ ਜਿਹੜਾ ਉਹ ਪੰਜਾਬ ਨੂੰ ਜਿਹੜੇ ਜਿਹੜੇ ਬੱਚੇ ਨੇ ਸਿੱਧਾ ਰਾਹ ਦਿਖਾਉਣਾ ਸੀ, ਉਹਨੂੰ ਪੁੱਠੇ ਪਾਸੇ ਲਾ ਕੇ ਉਹਦੀ ਪੜ੍ਹਾਈ ਛੁਡਵਾਉਣਾ ਹੀ ਹੈ ਮੈਨੂੰ ਜੋ ਲੱਗਦਾ। ਤਾਂ ਇਸ ਕਰਕੇ ਮੈਂ ਉਹ ਲਿਖਿਆ ਸੀ ਜੀ।
ਤਾਂ ਸਭ ਤੋਂ ਪਹਿਲਾਂ ਜਿਹੜਾ ਉਸ ਕੁੜੀ ਦਾ ਐਕਟ ਸੀਗਾ, ਉਦੋਂ ਉਹੀ ਪੂਰੇ ਸਾਰੇ ਪੰਜਾਬੀ, ਪੂਰਾ ਪੰਜਾਬ ਉਹਦੀਆਂ ਸਿਫਤਾਂ ਕਰਦਾ ਨਹੀਂ ਸੀ ਥੱਕਦਾ। ਈਵਨ ਤੁਸੀਂ, ਮੈਂ, ਆਪਾਂ ਸਾਰੇ ਉਹਨਾਂ ਲੋਕਾਂ 'ਚ ਸ਼ਾਮਲ ਸੀ ਜਿਹੜੇ ਕਹਿੰਦੇ ਸੀ ਕਿ ਕੁੜੀ ਨੇ ਦਲੇਰੀ ਦਿਖਾਈ। ਨਹੀਂ, ਅਕਸਰ ਖਾਸ ਕਰ ਕੁੜੀਆਂ ਤਾਂ ਛੋਟੀ ਉਮਰ 'ਚ ਡਰ ਜਾਂਦੀਆਂ ਨੇ ਪੁਲਿਸ ਤੋਂ, ਤਾਂ ਵੈਸੇ ਹੀ ਪ੍ਰਭਾਵ ਮਾੜਾ, ਜਦੋਂ ਇੰਨੀ ਪੁਲਿਸ ਇਕੱਠੀ ਹੋਵੇ ਤਾਂ ਡਰ ਜਾਂਦੇ ਆ, ਉੱਥੇ ਸਟੂਡੈਂਟ ਵੀ ਬਹੁਤ ਸਾਰੇ ਡਰੇ। ਤਾਂ ਉਸ ਕੁੜੀ ਨੇ ਹਿੰਮਤ ਦਲੇਰੀ ਦਿਖਾਈ, ਉਹਨੇ ਉਹਦਾ ਬਹੁਤ ਡਾਇਲੋਗ ਮਸ਼ਹੂਰ ਹੋਇਆ। ਚਲੋ ਡਾਇਲੋਗ ਕੀ ਕਹਾਂ, ਜਿਹੜੀ ਉਹਨੇ ਗੱਲ ਬੋਲੀ ਕਿ ਮੇਰੀ ਬਾਂਹ ਛੱਡ ਨਹੀਂ ਤਾਂ ਆਪਣਾ ਹਿਸਾਬ ਲਾ ਲਈਂ, ਨਹੀਂ ਉਹ ਦਲੇਰੀ ਭਰਿਆ ਕਦਮ ਸੀ। ਪਰ ਉਹ ਤੋਂ ਬਾਅਦ ਹੀ ਉਹ Troll ਹੋਣੀ ਸ਼ੁਰੂ ਹੋ ਗਈ। ਕਿਉਂ? ਕਿਉਂਕਿ ਉਸ ਦੀਆਂ ਕੁਛ ਇੰਟਰਵਿਊਜ਼ ਆਈਆਂ ਜਾਂ ਉਹਨੇ ਇਹ ਚੀਜ਼ ਕਹਿਣੀ ਉਹਦਾ ਕਿ ਮੈਂ ਠੀਕ ਆ, ਮੈਂ ਸਿਆਸਤ 'ਚ ਆ ਜੂੰ, ਕਿ ਇਹ ਗੱਲ ਮਾੜੀ ਹੈ? ਐਮਪੀ ਜਾਂ ਐਮਐਲਏ ਬਣਨਾ ਕੋਈ ਵੀ ਸੋਚ ਸਕਦਾ, ਸੁਪਨਾ ਲੈ ਸਕਦਾ ਤੇ ਮਿਹਨਤ ਕਰ ਸਕਦਾ, ਕੋਈ ਕਿਉਂ ਨਾ ਸੋਚੇ। ਇਸ ਗੱਲ ਤੇ ਵੀ ਉਹਨੂੰ Troll ਕੀਤਾ ਗਿਆ ਬੱਚੀ ਨੂੰ।
ਦੇਖੋ ਗਗਨ, ਇੱਕ ਗੱਲ ਬੜੀ ਕਲੀਅਰ ਹੈ ਕਿ ਜਿਹੜੇ ਮੁਲਕ 'ਚ ਜਾਂ ਜਿਹੜੀ ਜਗ੍ਹਾ ਤੇ ਅਸੀਂ ਰਹਿ ਰਹੇ ਹਾਂ ਨਾ, ਇੱਥੇ ਸਭ ਤੋਂ ਸੌਖਾ ਤਰੀਕਾ ਆ ਕਿ ਉਹਨੂੰ Troll ਕਰੋ ਤੇ ਉਹਨੂੰ ਦਬਾ ਲਓ, ਹਨਾ। ਆਪਾਂ ਸਾਰੇ ਉਹਦੇ ਸ਼ਿਕਾਰ ਹੋਏ ਹਾਂ, ਮੈਂ ਖੁਦ ਸ਼ਿਕਾਰ ਹੋਈ ਹਾਂ, ਹਨਾ। ਔਰ ਤੁਸੀਂ ਇਹੋ ਜਿਹੀ ਕੋਈ ਵੀ ਫੀਮੇਲ ਇੰਡੀਆ ਲੈਵਲ ਤੇ ਲੈ ਲਓ ਜਿਹਦਾ ਨਾਮ ਹੈ, ਜਿਹੜੀ ਕੁਛ ਬਣੀ ਹੋਈ ਹੈ, ਮਤਲਬ ਰਾਣਾ ਅਯੂਬ ਤੋਂ ਲੈ ਕੇ, ਜਿਹੜੀ ਬਰਖਾ ਦੱਤ ਤੋਂ ਲੈ ਕੇ, ਜਿਹੜੀ ਮਰਜ਼ੀ ਲੈ ਲਓ ਤੁਸੀਂ, ਜਿਹੜੀ ਆਵਾਜ਼ ਬੁਲੰਦ ਹੈ, ਮਤਲਬ ਭੀੜ ਦੇ ਹਿੱਸੇ ਤੋਂ ਹਟ ਕੇ ਜੋ ਕੋਈ ਕਦਮ ਚੱਕ ਰਿਹਾ, ਤਾਂ ਇਹ ਪਹਿਲਾ ਚੀਜ਼ ਹੁੰਦੀ ਆ ਉਹਨੂੰ ਦਬਾ ਦੇਣ ਦੇ ਲਈ ਕਿ ਇੱਕ ਕਿਸੇ ਪਾਰਟਿਕੂਲਰ ਸੰਸਥਾ ਦਾ, ਜਾਂ ਈਵਨ ਹੁਣ ਇਸ ਵੇਲੇ ਤਾਂ ਮੈਂ ਵੀ ਕਹੂੰਗੀ ਕਿ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਭੀੜ ਹੈ, ਜਿਹੜੀ ਭੀੜ ਤੰਤਰ ਦਾ ਹਿੱਸਾ ਬਣ ਕੇ ਜਿਨ੍ਹਾਂ ਨੂੰ ਐਂ ਲੱਗਦਾ ਹੁੰਦਾ ਕਿ ਅਸੀਂ ਆਪਣੀ ਸੋਚ ਨੂੰ, ਪੈਟਰੀਆਰਕਲ ਸੋਚ ਨੂੰ ਲਾਗੂ ਕਰਕੇ ਦਬਾ ਲਈਏ, ਕੁੜੀ ਨੂੰ ਚੱਕ ਲਈਏ। ਹੁਣ ਤੁਸੀਂ ਕਿਹਾ ਕਿ ਉਹ ਕਹਿੰਦੀ ਹੈ ਕਿ ਮੈਂ ਐਮਐਲਏ ਐਮਪੀ ਬਣਨਾ, ਹੈ ਨਾ, ਤਾਂ ਵਾਟਸ ਰੋਂਗ ਇਨ that? ਜੇ ਕੋਈ ਬੱਚੀ, ਖਾਸ ਕਰ ਜਿਹੜੀ ਦਲੇਰ ਹੈ, ਜਿਹੜੀ ਆਵਾਜ਼ ਰੱਖ ਸਕਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਤੇ ਪੰਜਾਬੀਆਂ ਨੂੰ ਲੋੜ ਹੈ, ਸਾਡੇ ਕੋਲ ਜਿਹੇ ਜਿਹੇ ਲੀਡਰ ਇਸ ਵੇਲੇ ਮੌਜੂਦਾ ਲੀਡਰ ਹੈ, ਜਿਹੜੇ ਦਲੇਰੀ ਦਾ ਛੱਡੋ, ਜਿਹੜੇ ਚੁਟਕਲਿਆਂ ਤੋਂ ਅੱਗੇ ਨਹੀਂ ਵੱਧ ਰਹੇ, ਸਾਨੂੰ ਤਾਂ ਬਹੁਤ ਲੋੜ ਹੈ ਚੰਗੇ ਲੀਡਰਾਂ ਦੀ। ਜੇ ਕੋਈ ਦਲੇਰ ਲੀਡਰ ਹੈ, ਉਹ ਸੈਂਟਰ ਦੇ ਸਾਹਮਣੇ ਸਾਡੀ ਆਵਾਜ਼ ਚੱਕੂਗਾ, ਸਟੇਟ 'ਚ ਸਾਡੀ ਆਵਾਜ਼ ਚੱਕੂਗਾ, ਉਹ ਪੰਜਾਬ ਲਈ ਜਾਂ ਵੂਮਨ ਦੇ ਲਈ ਜੇ ਕੁਝ ਕਰੂਗੀ, ਸਾਨੂੰ ਤਾਂ ਲੋੜ ਹੈ। ਇਹਦੇ 'ਚ Troll ਕਰਨ ਵਾਲੀ ਕਿਹੜੀ ਗੱਲ ਹੋ ਗਈ? ਉਹ ਮਾਨਸਿਕ ਬਿਮਾਰ ਲੋਕ ਨੇ ਬੇਸਿਕਲੀ, ਉਹਨਾਂ ਨੂੰ ਤਾਂ ਮੈਨੂੰ ਐਂ ਲੱਗਦਾ ਕਿ ਇਗਨੋਰ ਕਰ ਦੇਣਾ ਚਾਹੀਦਾ ਉਹਨਾਂ ਨੂੰ ਸੀਰੀਅਸ ਲੈਣ ਦੀ ਬਜਾਏ, ਹਨਾ। ਉਹਨਾਂ ਨੂੰ ਮੈਂ ਕਦੇ ਸੀਰੀਅਸ ਨਹੀਂ ਲੈ ਸਕਦੀ।
ਜੀ, ਜਿਸ ਤਰੀਕੇ ਵੀ ਉਸ ਕੁੜੀ ਨੂੰ, ਠੀਕ ਹੈ, ਉਹਨੇ ਉਹ ਗੱਲ ਭਾਵੁਕ ਹੋ ਕੇ ਜਾਂ ਜਿੰਨੀ ਉਹਨੂੰ ਐਪਰੀਸ਼ੀਏਸ਼ਨ ਮਿਲ ਰਹੀ ਸੀ, ਸ਼ਾਇਦ ਉਹਨੂੰ ਉਹ ਚੀਜ਼ਾਂ ਸਾਂਭਣੀਆਂ ਨਹੀਂ ਆਈਆਂ, ਉਹਨੇ ਭਾਵੁਕਤਾ ਵਾਸਤੇ ਉਹ ਚੀਜ਼ ਬੋਲ ਦਿੱਤੀ ਆ। ਪਰ ਠੀਕ ਹੈ, ਕਿਤੇ ਨਾ ਕਿਤੇ ਉਹ ਸਾਰੀਆਂ ਚੀਜ਼ਾਂ ਕਰਨ ਦੀ ਬਜਾਏ ਕਿਤੇ ਘਾਟ ਇਹ ਵੀ ਰਹੀ, ਉਸ ਕੁੜੀ ਨੂੰ ਥੋੜ੍ਹਾ ਗਾਈਡ ਕੀਤਾ ਜਾਂਦਾ ਮੀਡੀਆ ਤੇ ਆ ਕੇ ਕੀ ਬੋਲਣਾ ਕੀ ਨਹੀਂ ਬੋਲਣਾ ਜਾਂ ਕਿੱਥੇ ਤੱਕ ਉਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ ਕਿ ਬਜਾਏ ਟਰੋਲਿੰਗ।
ਸੌਰੀ ਟੂ ਸੇ ਗਗਨ, ਤੁਸੀਂ ਮੀਡੀਆ ਦਾ ਹਿੱਸਾ ਹੋ ਚਾਹੇ, ਪਰ ਮੈਂ ਫਿਰ ਵੀ ਇਹ ਗੱਲ ਮੈਨੂੰ ਕਹਿਣੀ ਮੈਨੂੰ ਤੋਂ ਗੁਰੇਜ਼ ਨਹੀਂ ਹੋਊਗਾ ਕਿ ਮੀਡੀਆ ਕੁਛ ਕੁ ਪੱਤਰਕਾਰਾਂ ਨੂੰ ਛੱਡ ਕੇ ਇੰਨਾ ਕੁ ਇਰਰਿਸਪੌਂਸਿਬਲ ਹੈ ਨਾ ਇਸ ਵੇਲੇ ਕਿ ਸਭ ਤੋਂ ਗੰਦਾ ਰੋਲ ਜੇ ਕੋਈ ਵੀ ਘਟਨਾ ਦੇ ਵਿੱਚ ਨਿਭਾਉਂਦਾ ਤਾਂ ਉਹ ਮੀਡੀਆ ਹੀ ਹੈ ਨਾ। ਮੀਡੀਆ ਨੂੰ ਮਤਲਬ ਐਟਲੀਸਟ ਇੱਕ ਬੱਚੇ ਨਾਲ ਜਦੋਂ ਕੋਈ ਇੰਟਰਵਿਊ ਕਰ ਰਹੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿਹੜੇ ਸਵਾਲ ਪੁੱਛਣੇ ਆ, ਕਿਹੜੇ ਸਵਾਲਾਂ ਨੂੰ ਮੂਹਰੇ ਲੈ ਕੇ ਆਉਣਾ। ਉਹ ਬੱਚੀ ਹੈ, ਉਹਨੂੰ ਨਹੀਂ ਪਤਾ, ਉਹਦੀ ਹਜੇ ਕੋਈ ਪੋਲਿਸ਼ਿੰਗ ਨਹੀਂ ਹੋਈ, ਉਹਨੂੰ ਬਿਲਕੁਲ ਨਹੀਂ ਪਤਾ ਹੈਗਾ ਕਿ ਮੈਂ ਕਿਹੜੇ ਸਟੇਟਮੈਂਟਸ ਦੇਣੀ ਹੈ। ਉਹ ਇੱਕ ਇਹੋ ਜਿਹਾ ਇੱਕ ਇਨਸੀਡੈਂਟ ਹੋਇਆ, ਪੁਲਿਸ ਵਾਲੇ ਉਹਦੇ ਨਾਲ ਧੱਕਾ ਕਰ ਰਹੇ ਸੀ, ਉਹਨੇ ਖਿੱਚ ਕੇ ਕਿਹਾ ਬਾਂਹ ਛੱਡ ਨਹੀਂ ਤਾਂ ਦੇਖ ਲਈ ਫਿਰ ਨਾ। ਔਰ ਉਹ ਬੜਾ ਮਤਲਬ ਦਲੇਰੀ ਭਰਿਆ ਇੱਕ ਸ਼ਬਦ ਸੀ ਜਿਹੜੇ ਉਹਨੇ ਉਸ ਵੇਲੇ ਮਤਲਬ ਹੀਟ ਆਫ the moment ਚੋਂ ਨਿਕਲੇ, ਹਨਾ। ਹੁਣ ਉਸ ਚੀਜ਼ ਨੂੰ ਉਹਦੇ ਨਾਲ ਜੋੜ ਕੇ ਜੇ ਤੁਸੀਂ ਕਹੋ ਕਿ ਓਵਰਆਲ ਉਹਦੀ ਮੈਂਟਲ ਡਿਵੈਲਪਮੈਂਟ ਕੀ ਹੈ, ਉਹਨੂੰ ਤਾਂ ਨਹੀਂ ਨਾ ਜੱਜ ਕੀਤਾ ਜਾ ਸਕਦਾ।
ਦੋਨੋਂ ਚੀਜ਼ਾਂ ਬਿਲਕੁਲ ਵੱਖਰੀਆਂ ਨੇ।
ਦੋਨੋਂ ਚੀਜ਼ਾਂ ਟੋਟਲੀ ਵੱਖਰੀਆਂ ਨੇ, ਹਰ ਪਰਸਨੈਲਿਟੀ ਦੇ ਵਿੱਚ ਡਿਫਰੈਂਟ ਚੀਜ਼ਾਂ ਹੁੰਦੀਆਂ ਨੇ, ਹਨਾ। ਤੁਸੀਂ ਹੁਣ ਇੱਕ ਦਲੇਰੀ ਭਰੇ ਕਦਮ ਨੂੰ, ਇੱਕ ਸ਼ਬਦਾਂ ਨੂੰ ਜੇ ਤੁਸੀਂ ਉਹਦੀ ਓਵਰਆਲ ਪਰਸਨੈਲਿਟੀ ਦੇ ਨਾਲ ਜੋੜ ਦੋਗੇ ਤਾਂ ਉਹ ਮੀਡੀਆ ਦਾ ਬਲਕਿ ਇਹ ਡਿਊਟੀ ਬਣਦੀ ਸੀ ਕਿ ਉਹਨੂੰ ਗਾਈਡ ਕਰਦਾ, ਹਨਾ, ਉਹਦੇ ਤੋਂ ਸਹੀ ਸਵਾਲ ਪੁੱਛਦਾ, ਉਹਦੀ ਪੜ੍ਹਾਈ ਬਾਰੇ ਪੁੱਛਦਾ, ਫਰਦਰ ਕੀ ਉਹ ਸੋਚ ਹੋਰ ਕਰ ਸਕਦੀ ਹੈ, ਜਾਂ ਉਹਨੂੰ ਗਾਈਡਲਾਈਨਸ ਦੇਣ ਦੀ ਕੋਸ਼ਿਸ਼ ਕਰਦਾ, ਇਨਸਟੈਡ ਆਫ ਕਿ ਤੂੰ ਐਮਪੀ ਬਣੇਗੀ, ਤੂੰ ਐਮਐਲਏ ਬਣੇਗੀ। ਇਹ ਤਾਂ ਕੋਈ ਕੁਐਸਚਨ ਹੀ ਨਾ ਹੋਵੇ। ਇਹ ਕਿੱਡੀ ਵੱਡੀ ਗੈਰ ਜ਼ਿੰਮੇਵਾਰੀ ਹੈ। ਔਰ ਇਸ ਵੇਲੇ ਪੰਜਾਬ ਦਾ ਮੀਡੀਆ ਮਤਲਬ ਗਿਣਤੀ ਦੇ ਪੱਤਰਕਾਰਾਂ ਨੂੰ ਛੱਡ ਕੇ ਜੋ ਰੋਲ ਸਰਕਾਰ ਤੋਂ ਲੈ ਕੇ, ਸਰਕਾਰਾਂ ਨੂੰ ਸਵਾਲ ਪੁੱਛਣ ਤੋਂ ਲੈ ਕੇ, ਸਵਾਦ ਲੈਣ ਤੋਂ ਲੈ ਕੇ ਜੋ ਕਰ ਰਿਹਾ ਹੈ ਨਾ, ਉਹ ਇੰਨਾ ਹੀ ਜ਼ਿਆਦਾ ਬੇਸ਼ਰਮੀ ਭਰਿਆ ਹੈ ਨਾ, ਜਿਹਦੇ ਮਤਲਬ ਜੇ ਅਸੀਂ ਗੱਲ ਕਰੀਏ ਨਾ, ਸਾਨੂੰ ਆਪ ਨੂੰ ਸ਼ਰਮ ਆਉਂਦੀ ਹੈ ਵੀ ਇਸ ਮੀਡੀਆ ਜਿਹਨੂੰ ਅਸੀਂ ਇੱਕ ਥੰਮ ਮੰਨ ਕੇ ਚੱਲਦੇ ਹਾਂ ਤੇ ਉਹ ਅੱਜ ਕੀ ਰੋਲ ਪਲੇ ਕਰ ਰਿਹਾ ਨਾ। ਇਹ ਬੜੀ ਬਹੁਤ ਮਤਲਬ ਇੱਕ ਸ਼ਰਮਸਾਰ ਗੱਲ ਹੈਗੀ ਆ। ਮੀਡੀਆ ਨੇ ਬਹੁਤ ਗੰਦਾ ਰੋਲ ਨਿਭਾਇਆ ਇਹਦੇ ਵਿੱਚ, ਇਹ 'ਚ ਕੋਈ ਕੁਐਸਚਨ ਨਹੀਂ ਹੈਗਾ। ਉਸ ਤੋਂ ਮਗਰੋਂ ਜੇ ਅਸੀਂ ਕਹਿੰਦੇ ਆ ਨਾ ਕਿ ਉਹ ਕੁੜੀ ਮਤਲਬ ਹੋਰ ਕੀ ਕੀ ਰੋਲ ਹੈ, ਦੇਖੋ ਇੱਕ ਪਰਸਨੈਲਿਟੀ ਨੂੰ ਬਣਾਉਣ ਦੇ ਵਿੱਚ ਉਹਦੀ ਫੈਮਿਲੀ ਤੋਂ ਲੈ ਕੇ, ਉਹਦੀ ਪਰਵਰਿਸ਼ ਤੋਂ ਲੈ ਕੇ, ਉਹਦੇ ਸੋਸ਼ਲ ਐਟਮੋਸਫੀਅਰ ਤੋਂ ਲੈ ਕੇ, ਉਹਦਾ ਫਰੈਂਡ ਸਰਕਲ ਤੋਂ ਲੈ ਕੇ ਹਰ ਚੀਜ਼ ਕਾਊਂਟ ਹੁੰਦੀ ਹੈ, ਹਨਾ। ਹੁਣ ਸਿਰਫ ਇੱਕ ਗੱਲ ਤੋਂ ਲੈ ਕੇ ਅਸੀਂ ਆਪਦੇ ਜੇ ਬਿਆਨ ਦਾਗ ਦਈਏ ਵੀ ਉਹਨੂੰ ਜਾਂ Troll ਕਰਨਾ ਸ਼ੁਰੂ ਕਰ ਦਈਏ, ਜਾਂ ਉਹਨੂੰ ਐਮਐਲਏ ਬਣਨ ਤੋਂ ਜਾਂ ਐਮਪੀ ਬਣਨ ਤੋਂ ਜੇ ਤੁਸੀਂ ਰੋਕਣਾ ਵੀ ਚਾਹੁੰਦੇ ਹੋ, ਚਲੋ ਜੇ ਉਹਨੇ ਕਹਿ ਤਾ, ਇੱਕ ਬੱਚੀ ਨੇ ਕਹਿ ਵੀ ਦਿੱਤਾ, ਤਾਂ what is a big deal?
ਕੋਈ ਵੀ ਬਣ ਸਕਦਾ, ਇਹ ਸਾਡਾ ਡੈਮੋਕ੍ਰੈਟਿਕ ਰਾਈਟ ਹੈ। ਜੇ ਕੱਲ੍ਹ ਨੂੰ ਮੈਂ ਕਹਾਂ ਵੀ ਮੈਂ MLA ਬਣਨਾ ਚਾਹੁੰਦੀ ਹਾਂ,
ਨਹੀਂ ਸੀ ਉਹੀ ਗੱਲ ਜਿਵੇਂ ਤੁਸੀਂ ਪਹਿਲਾਂ ਸੀ ਚੁਟਕਲੇਬਾਜ਼ ਵੀ ਤਾਂ ਚੁਣੇ ਹੀ ਆ ਨਾ,
ਉਹੀ ਤਾਂ ਗੱਲ ਹੈ ਵੀ ਜਿਹੜੇ ਤੁਸੀਂ ਚੁਣੇ ਹੋਏ ਨੇ ਉਹ ਬਹੁਤ ਸਿਰ ਤੇ ਬਿਠਾਉਣ ਦੇ ਕਾਬਿਲ ਨੇ। ਜੇ ਕੋਈ ਚੰਗਾ ਬੰਦਾ ਕਹਿੰਦਾ ਕਿ ਮੈਂ ਇਲੈਕਸ਼ਨ ਲੜਨੇ ਆ, ਮੈਂ ਆਉਣਾ ਚਾਹੁੰਦਾ, ਡੈਮੋਕ੍ਰੈਟਿਕ ਰਾਈਟ ਹੈ। ਜੇ ਮੈਂ ਹੁਣ ਕਹਿ ਦਾਂ ਕਿ ਮੈਂ MLA ਬਣੂੰਗੀ, ਮੈਂ MP ਬਣੂੰਗੀ, ਤਾਂ ਇਹ ਮੇਰਾ ਡੈਮੋਕ੍ਰੈਟਿਕ ਰਾਈਟ ਹੈ, ਮੈਨੂੰ ਕੌਣ ਰੋਕ ਸਕਦਾ? ਮੈਂ ਪੇਪਰ ਭਰਨੇ ਆ, ਠੀਕ ਹੈ, ਇਲੈਕਸ਼ਨ ਕਮਿਸ਼ਨ ਨੇ ਮੈਨੂੰ ਸਿਲੈਕਟ ਕਰਨਾ, ਜਿਵੇਂ ਦਾ ਵੀ ਹੈ, ਸਾਨੂੰ ਪਤਾ ਹੀ ਹੈ।
ਚਾਹੇ ਵੋਟਾਂ 'ਚ ਘੱਟ ਪੈਣ ਵੱਧ ਪੈਣ ਉਹ ਅਲੱਗ ਗੱਲ ਆ,
ਉਹ ਵੱਖਰੀ ਗੱਲ ਹੈ, ਹਨਾ, ਉਹ ਮਗਰੋਂ ਦੀਆਂ ਕਹਾਣੀਆਂ ਨੇ। ਉਹ ਮੇਰਾ ਡੈਮੋਕ੍ਰੈਟਿਕ ਰਾਈਟ ਹੈ, ਜੇ ਮੈਂ ਇਲੈਕਸ਼ਨ ਲੜਨਾ ਚਾਹੁੰਦੀ ਹਾਂ ਤਾਂ ਮੈਂ ਲੜ ਸਕਦੀ ਹਾਂ, ਕੋਈ ਨਹੀਂ ਮੈਨੂੰ ਰੋਕ ਸਕਦਾ।
ਪਰ ਕਿਸੇ ਦੇ ਰਾਈਟ ਨੂੰ Troll ਨਹੀਂ ਨਾ ਕੀਤਾ ਜਾ ਸਕਦਾ ਜਾਂ ਕੀਤਾ ਜਾਣਾ ਚਾਹੀਦਾ ਕਿ ਉਹ ਕਿਉਂ ਲੜੇ ਬਈ ਉਹ।
ਇਹੀ ਤਾਂ ਗੱਲ ਹੈ ਕਿ ਤੁਸੀਂ ਇਹ ਗੱਲ, ਇਹ ਜੱਜਮੈਂਟ ਪਾਸ ਕਰਨ ਵਾਲੇ ਕੌਣ ਹੁੰਨੇ ਹੋ ਕਿ ਤੂੰ ਉਹ ਲੈ ਬਣ ਗਈ MLA ਨਾ ਬਣ ਗਈ MP। ਤੁਸੀਂ ਉਹਨੂੰ ਬਲਕਿ ਐਪਰੀਸ਼ੀਏਟ ਕਰੋ ਕਿ ਜ਼ਰੂਰ ਬਣ, ਪਰ ਪਹਿਲਾਂ ਪੜ੍ਹਾਈ ਪੂਰੀ ਕਰ, ਠੀਕ ਹੈ, ਪਹਿਲਾਂ ਇੱਕ ਇਹੋ ਜਿਹੀ ਟ੍ਰੇਨਿੰਗ ਲੈ ਜਿਹਦੀ ਇਸ ਵੇਲੇ ਪੰਜਾਬ ਨੂੰ ਬੀਇੰਗ ਵੂਮਨ, ਬੀਇੰਗ ਗਰਲ, ਤੇਰੀਆਂ ਡਿਊਟੀਆਂ ਕੀ ਬਣਦੀਆਂ, ਤੇਰੀਆਂ ਰਿਸਪੌਂਸਿਬਿਲਿਟੀਆਂ ਕੀ ਬਣਦੀਆਂ, ਉਹਨਾਂ ਦੀ ਸਮਝ ਰੱਖੇ, ਮੁੱਦਿਆਂ ਦੀ ਸਮਝ ਰੱਖੇ। ਬਲਕਿ ਇਸ ਵੇਲੇ ਸਿਰਫ ਉਹ ਬੱਚੀ ਨਹੀਂ, Punjab University ਦੇ ਵਿੱਚ ਇੱਕ ਵੱਡਾ ਗਰੁੱਪ ਹੈ ਜਿਹੜਾ ਬਹੁਤ ਸਾਰੇ ਮੁੰਡੇ ਕੁੜੀਆਂ ਨੇ ਜਿਹੜੇ ਲੜਾਈ ਲੜ ਰਹੇ ਨੇ ਔਰ ਬੜੀ ਸੰਜੀਦਗੀ ਦੇ ਨਾਲ ਲੜਾਈ ਲੜ ਰਹੇ ਨੇ। ਉਹਨਾਂ ਦੀ ਇੱਕ ਇੱਕ ਜਿਹੜੀ ਹੈ ਨਾ ਸਪੀਚ, ਉਹ ਸੁਣਨ ਵਾਲੀ ਹੈ ਤੇ ਉਹ ਬੰਨ੍ਹ ਕੇ ਰੱਖਦੀ ਹੈ ਤੁਹਾਨੂੰ ਔਰ ਤੁਹਾਨੂੰ ਮਜਬੂਰ ਕਰਦੀ ਹੈ ਕਿ ਤੁਸੀਂ ਚੱਲ ਕੇ ਉਹਨਾਂ ਦੇ ਵਿੱਚ ਜਾਓ ਔਰ ਉਹਨਾਂ ਦੀ ਲੜਾਈ ਦਾ ਹਿੱਸਾ ਬਣੋ। ਨਾ ਸਿਰਫ ਇਹ ਬੱਚੀ ਨਹੀਂ, ਔਰ ਸਾਨੂੰ ਇਹ ਚੀਜ਼ਾਂ ਉਮੀਦ ਜਗਾਉਂਦੀਆਂ ਕਿ ਸਾਡੇ ਕੋਲੇ ਚੰਗਾ ਯੂਥ ਹੈਗਾ ਜਿਹਦੇ ਤੇ ਅਸੀਂ ਫਰਦਰ ਆਪਦੇ ਫਿਊਚਰ ਲਈ ਭਰੋਸਾ ਕਰ ਸਕਦੇ।
ਪਰ ਜਿਸ ਤਰੀਕੇ ਦਾ ਸੋਸ਼ਲ ਮੀਡੀਆ ਦਾ ਰੁਝਾਨ ਰਿਹਾ ਜੀ, ਸੋਸ਼ਲ ਮੀਡੀਆ ਦਾ ਰੁਝਾਨ ਜੋ ਰਿਹਾਗਾ, ਹੁਣ ਕੀ ਕੱਲ੍ਹ ਨੂੰ ਇਨ ਕੇਸ ਜਿਵੇਂ ਉੱਥੇ 26 ਨਵੰਬਰ ਦੀ ਕਾਲ ਸੀਗੀ ਜਾਂ ਹੋ ਸਕਦਾ ਆਉਣ ਵਾਲੇ ਦਿਨ 'ਚ ਹੋਰ ਕੋਈ ਕਾਲ ਹੋਵੇ, ਕਿ ਹੋਰ ਕੋਈ ਕੁੜੀ ਜਿਹਨੂੰ ਪੁਲਿਸ ਰੋਕੂਗੀ ਉਹ ਇਹ ਚੀਜ਼ ਸੋਚ ਸਕਦੀ ਹੈ? ਉਹ ਤੇ ਪਹਿਲਾਂ ਹੀ ਡਰ ਜੂਗੀ, ਅੱਛਾ ਵੀ ਉਹਨੂੰ ਵੀ Troll ਕੀਤਾ ਗਿਆ, ਕਿਤੇ ਮੇਰੇ ਨਾਲ ਨਾ ਉਹੀ ਕਰਨ, ਮੈਂ ਕਿਉਂ ਪੁਲਿਸ ਨਾਲ ਬਹਿਸਾਂ। ਮਤਲਬ ਹਾਲਾਤ ਤੇ ਪੈਦਾ ਕਰਤੇ ਨਾ ਲੋਕਾਂ ਨੇ, Troll ਕਰਨ ਵਾਲਿਆਂ ਨੇ, ਕਿ ਅੱਗੇ ਤੋਂ ਜੇ ਕੋਈ ਕੁੜੀ ਜਾਂ ਕੋਈ ਵੀ ਮੁੰਡਾ ਹਿੰਮਤ ਕਰੇ ਵੀ ਠੀਕ ਹੈ, ਇੱਥੇ ਤਾਂ ਲੋਕ ਬਈ ਸ਼ਾਬਾਸ਼ ਘੱਟ ਦਿੰਦੇ ਆ, Troll ਵੱਧ ਕਰਦੇ ਆ।
ਦੇਖੋ ਗਗਨ, ਇਹਦੇ ਵਿੱਚ ਨਾ ਦੋ ਆਸਪੈਕਟ ਆ ਜਾਂਦੇ ਆ। ਨੋ ਡਾਊਟ ਜਿਹੜੀ ਤਾਂ ਮਤਲਬ ਜਿਹੜਾ ਐਵਰੇਜ ਬੰਦਾ ਹੋਊਗਾ ਉਹ ਇਸ ਚੀਜ਼ ਤੋਂ ਡਰੂਗਾ ਹੀ। ਸ਼ੁਰੂ ਸ਼ੁਰੂ 'ਚ ਮੈਂ ਵੀ ਡਰੀ ਸੀ, ਮੇਰੇ ਨਾਲ ਦੀਆਂ ਹੋਰ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਐਕਟਿਵਿਸਟ ਨੇ, ਬੋਲਦੀਆਂ ਨੇ ਔਰ ਡਰੀਆਂ ਵੀ ਨੇ, ਬਹੁਤ ਵੱਡੀ ਟਰੋਲਿੰਗ ਦਾ ਮਤਲਬ ਉਹਨਾਂ ਨੇ ਬਰਦਾਸ਼ਤ ਵੀ ਕੀਤੀ ਆਪਣੇ ਆਪ ਉੱਤੇ। ਨੋ ਡਾਊਟ ਪਹਿਲਾਂ ਪਹਿਲਾਂ ਇਹ ਚੀਜ਼ਾਂ ਤੁਹਾਨੂੰ ਤੋੜਦੀਆਂ ਨੇ ਜਾਂ ਇੱਕ ਐਵਰੇਜ ਬੰਦੇ ਨੂੰ ਜ਼ਰੂਰ ਤੋੜਦੀਆਂ ਨੇ, ਪਰ ਜਿਹਨੇ ਲੜਾਈ ਲੜਨੀ ਹੈ ਨਾ ਉਹ ਕਦੇ ਨਹੀਂ ਹਟਦਾ। ਮੈਨੂੰ ਇੰਨੇ ਸਾਲਾਂ 'ਚ ਨਹੀਂ ਹਟਾ ਸਕੇ। ਬਹੁਤ ਸਾਰੀਆਂ ਕੁੜੀਆਂ ਨੇ, ਇੱਕ ਮੈਂ ਆਪਦੀ ਗੱਲ ਨਹੀਂ ਕਰਦੀ, ਬਹੁਤ।
ਮੈਂ ਇਸੇ ਕਰਕੇ ਮੈਂ ਇਸ ਮਸਲੇ ਤੇ ਗੱਲ ਕਰਨ ਦੇ ਲਈ ਤੁਹਾਨੂੰ ਚੁਣਿਆ, ਕਿਉਂਕਿ ਤੁਸੀਂ ਤਾਂ ਬਹੁਤ ਪਹਿਲਾਂ ਜਿਹੜੀ ਖਰ ਪਾਰਟੀ ਅੱਜ ਲੋਕਾਂ ਦਾ ਕਰੈਕਟਰ ਅਸੈਸੀਨੇਸ਼ਨ ਹੋਰ ਤੋਂ ਲੈ ਕੇ ਕਿਤੇ, ਪਰ ਉਹ ਉਹਨਾਂ ਲੋਕਾਂ ਨੇ ਤੁਹਾਨੂੰ ਉਸ ਵੇਲੇ 10 ਸਾਲ ਪਹਿਲਾਂ Troll ਕੀਤਾ ਤੇ ਤੁਸੀਂ ਉਹਨਾਂ ਨੂੰ ਚੰਗਾ ਸਬਕ ਸਿਖਾਇਆ ਗਾ।
ਬਿਲਕੁਲ, ਜਦੋਂ ਲੜਾਈ ਲੜਨ ਤੇ ਆ ਗਏ ਫਿਰ ਤਾਂ ਮਤਲਬ ਭੱਜਦਿਆਂ ਨੂੰ ਵਾਹਣ ਬਰਾਬਰ ਹੁੰਦੇ ਆ ਵਾਲੀ ਗੱਲ ਹੈ। ਜੇ ਉਹਨਾਂ ਨੇ ਮੈਨੂੰ Troll ਕੀਤਾ, ਮੈਂ ਉਹਨਾਂ ਤੇ ਪਰਚੇ ਵੀ ਬਣਵਾਏ ਆ, ਮਾਫੀਨਾਮੇ ਵੀ ਮੰਗਵਾਏ ਆ, ਹਨਾ। ਤਾਂ ਬੇਸਿਕਲੀ ਗੱਲ ਓਵਰਆਲ ਜੇ ਮੈਂ ਆਪਦੀ ਤਾਰੀਫ ਨਾ ਕਰਕੇ ਅਗਰ ਇਹ ਬੱਚੀ ਦੀ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਕੁੜੀਆਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਇਹ ਫਾਲਤੂ ਵਿਹਲੇ ਲੋਕਾਂ ਦੀਆਂ ਟਰੋਲਿੰਗਸ ਤੋਂ ਨਹੀਂ ਡਰਨ ਵਾਲੀਆਂ, ਤੁਸੀਂ ਜਿੰਨੀਆਂ ਮਰਜ਼ੀ ਕਰ ਲਓ, ਤੁਸੀਂ ਫੇਕ ਆਈਡੀਆਂ ਬਣਾ ਕੇ ਕਰ ਲਓ, ਤੁਸੀਂ ਫੋਟੋਗ੍ਰਾਫਸ ਐਡਿਟ ਕਰ ਲਓ, ਜਿੰਨਾ ਮਰਜ਼ੀ ਕਰ ਲਓ, ਹਰ ਉਹ ਸ਼ਖਸ ਜਿਸ ਨੂੰ ਤੁਸੀਂ Troll ਕਰਦੇ ਹੋ, ਉਹ ਜ਼ਿੰਦਗੀ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਬਣ ਕੇ ਉੱਭਰੂਗਾ। ਬਲਕਿ ਸਾਨੂੰ thanks ਕਹਿਣਾ ਚਾਹੀਦਾ, ਮੈਨੂੰ ਲੱਗਦਾ ਕਿ ਸ਼ਾਇਦ ਮੇਰੀ ਉਹ ਪਹਿਚਾਣ ਨਾ ਬਣ ਪਾਉਂਦੀ ਜੋ ਮੇਰੀ ਪਹਿਚਾਣ ਇਹਨਾਂ ਦੀ ਟਰੋਲਿੰਗਸ ਕਰਕੇ ਬਣੀ ਹੈ। ਤਾਂ ਕਿਸੇ ਵੀ ਕੁੜੀ ਨੂੰ, ਮਤਲਬ ਤੁਹਾਡਾ ਇੱਕ ਜ਼ਰੀਆ ਮੇਰੇ ਕੋਲ ਇਸ ਵੇਲੇ ਕਿ ਜਿਹਦੇ ਜ਼ਰੀਏ ਮੈਂ ਬਾਕੀ ਕੁੜੀਆਂ ਨੂੰ ਇੱਕ ਸੁਨੇਹਾ ਦੇ ਸਕਦੀ ਹਾਂ ਕਿ ਇਹਨਾਂ ਬੇਵਕੂਫ ਲੋਕਾਂ ਤੋਂ ਬਿਲਕੁਲ ਡਰਨ ਦੀ ਲੋੜ ਨਹੀਂ ਹੈਗੀ। ਇਹ ਉਹ ਲੋਕ ਨੇ ਜਿਹੜੇ ਆਪਦੀ ਵੀ ਆਈਡੈਂਟੀਟੀ ਵੀ ਲੁਕੋ ਕੇ ਰੱਖਦੇ ਆ, ਜਿਹੜੇ ਆਪਣੀ ਸ਼ਕਲ ਵੀ ਨਹੀਂ ਦਿਖਾਉਂਦੇ, ਉਹਨਾਂ ਨੂੰ ਪੰਜਾਬੀ ਵੀ ਚੱਜ ਨਾਲ ਲਿਖਣੀ ਨਹੀਂ ਆਉਂਦੀ ਹੁੰਦੀ, ਜਿਨ੍ਹਾਂ ਨੇ ਆਪਣੀਆਂ ਸ਼ਕਲਾਂ ਵੀ ਲੁਕੋਈਆਂ ਹੁੰਦੀਆਂ ਨੇ, ਆਪਦੇ ਫੋਟੋਆਂ ਤੇ ਗੁਰੂ ਸਾਹਿਬਾਨ ਦੀਆਂ ਫੋਟੋਆਂ ਲਗਾਈਆਂ ਹੁੰਦੀਆਂ ਨੇ ਜਾਂ ਕਿਸੇ ਹੋਰ ਸੰਤਾਂ ਦੀਆਂ ਫੋਟੋਆਂ ਲਾਈਆਂ ਹੁੰਦੀਆਂ ਨੇ। ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਕਿ ਅਸੀਂ ਕਿਹੜੀਆਂ ਫੋਟੋਆਂ ਲਾ ਕੇ ਕੀ ਕੀ ਲੱਛਣ ਕਰਦੇ ਹਾਂ। ਬੇਸਿਕਲੀ ਇਹ ਕੁਝ ਕੁ ਪੋਲੀਟੀਕਲ ਪਾਰਟੀਆਂ ਦੇ IT wing ਹੁੰਦੇ ਨੇ, ਠੀਕ ਹੈ, ਜਿਹੜੇ ਨਹੀਂ ਚਾਹੁੰਦੇ ਕਿ ਇਹੋ ਜਿਹੇ ਸੰਘਰਸ਼ ਅੱਗੇ ਵਧਣ, ਜਿਹੜੇ ਨਹੀਂ ਚਾਹੁੰਦੇ ਕਿ ਇਹਨਾਂ ਦੇ ਵਿੱਚ ਪੰਜਾਬ ਦੀ ਜਿੱਤ ਹੋਵੇ। ਚਾਹੇ ਉਹ ਦਿੱਲੀ ਵੇਲੇ ਵੀ ਇਹ ਕੁਝ ਹੋਇਆ, ਜਦੋਂ ਅਸੀਂ ਦਿੱਲੀ ਧਰਨਿਆਂ ਤੇ ਬੈਠੇ ਹਾਂ ਉਦੋਂ ਵੀ ਇਹ ਕੁਝ ਹੋਇਆ। ਅੱਜ ਇੱਕ ਹੋਰ ਲੜਾਈ ਲੜ ਰਹੇ ਹਾਂ, ਪੰਜਾਬ ਨੂੰ ਬਚਾਉਣ ਦੀ ਲੜਾਈ ਲੜੋਗੇ ਤਾਂ ਤੁਹਾਨੂੰ ਬਹੁਤ ਕੁਝ ਬਰਦਾਸ਼ਤ ਕਰਨਾ ਪਊਗਾ। ਜੇ ਅੱਜ ਉਹ ਇੱਕ ਬੱਚੀ ਨੂੰ ਬਰਦਾਸ਼ਤ ਕਰਨਾ ਪੈ ਰਿਹਾ, ਅਸੀਂ ਉਹਦੇ ਨਾਲ ਆ, ਪਰ ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਉਹ ਬੱਚੀ ਪੜ੍ਹਾਈ ਵੀ ਕਰੇ, ਇਹੋ ਜਿਹੇ ਹੱਥਾਂ 'ਚ ਨਾ ਚੜ੍ਹ ਜਾਵੇ ਕਿ ਕੱਲ੍ਹ ਨੂੰ ਉਹਦੀ ਪੜ੍ਹਾਈ ਰੁਲ ਜੇ ਤੇ ਇੱਕ ਚੰਗਾ ਲੀਡਰ ਜੋ ਪੰਜਾਬ ਨੂੰ ਮਿਲ ਸਕਦਾ, ਅਸੀਂ ਉਹਦੇ ਤੋਂ ਵਾਂਝੇ ਰਹਿ ਜਾਈਏ।
ਮੈਂ ਉੱਥੇ ਆਇਆ ਨਾ ਸੀ ਗੱਲ ਕਿ ਵੀ ਇਹੋ ਜਿਹੇ ਲੋਕਾਂ ਦੇ ਨਾਲ ਸਿਮਰਨਜੀਤ ਸਿੰਘ ਮਾਨ ਨੇ ਬੀਤੇ ਦਿਨੀ ਆਪਣੀ ਸਟੇਜ ਤੋਂ ਉਸ ਕੁੜੀ ਨੂੰ ਸਨਮਾਨਿਤ ਕੀਤਾ ਗਾ। ਹੁਣ ਉਸ ਚੀਜ਼ ਤੇ ਕਿਉਂ ਲੱਗਦਾ ਕਿ ਕਿਉਂ ਉਹ ਜਿਹੜੀ ਗੱਲ ਆ, ਉਹ ਜਿਹੜੀ ਪ੍ਰੈਕਟਿਸ ਆ, ਉਹ ਉਹਨੂੰ ਗਲਤ ਪਾਸੇ ਵੱਲ ਤੋਰ ਦੂਗੀ ਜਾਂ ਇੱਕ ਚੀਜ਼ ਨਾਲ ਬੰਨ੍ਹ ਦੂਗੀ?
ਦੇਖੋ, ਬੀਇੰਗ ਪੋਲੀਟੀਕਲ ਐਕਟਿਵਿਸਟ, ਮੈਂ ਮਤਲਬ ਕਿਸੇ ਦੀ ਵੀ ਵਿਚਾਰਧਾਰਾ ਕਿਵੇਂ ਦੀ ਵੀ ਹੋ ਸਕਦੀ ਹੈ, ਹਨਾ, ਬਟ ਇੱਕ ਬਹੁਤ ਯੰਗ ਬੱਚੇ ਨੂੰ ਕਿਸੇ ਇੱਕ ਵਿਚਾਰਧਾਰਾ ਨਾਲ ਬੰਨ੍ਹ ਕੇ ਰੱਖਣਾ ਉਹਦੀ ਬੇਸਿਕਲੀ ਮੈਂਟਲ ਡਿਵੈਲਪਮੈਂਟ ਨੂੰ ਰੋਕਣਾ ਹੁੰਦਾ ਨਾ। ਜੇ ਅੱਜ ਮੈਂ ਕਹਾਂ ਕਿ ਮੈਂ ਆਹ ਚੀਜ਼ ਕਰਦੀ ਹਾਂ, ਮਤਲਬ ਮੈਂ ਵਕੀਲ ਹਾਂ, ਮੈਂ ਕਾਲਾ ਕੋਟ ਪਾਇਆ, ਉਹ ਕੁੜੀ ਆ ਕੇ ਮੇਰੇ ਨਾਲ ਇੱਥੇ ਵਕਾਲਤ ਕਰੇ, ਹੋ ਸਕਦਾ ਉਹ ਕੁੜੀ ਦਾ ਫੀਲਡ ਵੱਖਰਾ ਹੋਵੇ, ਉਹਦੀ ਚੋਇਸ ਵੱਖਰੀ ਹੋਵੇ, ਉਹਦੀ ਨੇਚਰ ਵੱਖਰੀ ਹੋਵੇ, ਉਹ ਕੁਛ ਉਸ ਤੋਂ ਵੀ ਜ਼ਿਆਦਾ ਵਧੀਆ ਕੁਛ ਹੋਰ ਵੱਡਾ ਕਰ ਸਕਦੀ ਹੋਵੇ। ਤਾਂ ਮਤਲਬ ਮੈਂ ਉਹਨੂੰ ਬੰਨ੍ਹ ਰਹੀ ਹਾਂ, ਜੇ ਮੈਂ ਉਹਦੇ ਤੇ ਕੋਈ ਚੀਜ਼ ਥੋਪ ਰਹੀ ਹਾਂ, ਚਾਹੇ ਉਹ ਰਿਵਾਰਡ ਦੇ ਤੌਰ ਤੇ ਹੀ ਹੈ ਨਾ। ਹੁਣ ਇੱਕ ਸੰਗਠਨ ਦੇ ਨਾਲ ਜੁੜ ਕੇ, ਖਾਸ ਕਰ ਜਦੋਂ ਕਿ ਇੱਕ ਪੋਲੀਟੀਕਲ ਸੰਗਠਨ ਹੈ, ਉਹਦੇ ਨਾਲ ਇੱਕ ਬੱਚੀ ਦਾ ਜੁੜ ਜਾਣਾ ਮਤਲਬ ਉਹ ਬੱਚੀ ਦੀ ਵਿਚਾਰਧਾਰਾ ਨੂੰ ਇੱਕ ਪਾਰਟਿਕੂਲਰ ਚੀਜ਼ ਦੇ ਵਿੱਚ ਬੰਨ੍ਹ ਦੇਣਾ, ਜਿਹਨੇ ਕਿ ਇੱਕ ਜਿਹਦੀ ਹਜੇ ਬਹੁਤ ਵਿਸ਼ਾਲ ਡਿਵੈਲਪਮੈਂਟ ਹੋਣੀ ਹੈ, ਹੋ ਸਕਦੀ ਹੈ, ਜਿਹੜੀ ਹੋ ਸਕਦਾ ਦੇਸ਼ ਦੇ ਵੱਡੇ ਮੁੱਦਿਆਂ ਤੇ ਵੱਡੀ ਪਕੜ ਰੱਖਦੀ ਹੋਵੇ, ਉਹ ਸਿਰਫ ਇੱਕ ਵਿਚਾਰਧਾਰਾ ਨਾਲ ਬੰਨ੍ਹ ਕੇ ਰਹਿ ਜਾਵੇ, ਇਹ ਇੱਕ ਵੱਡਾ ਕੁਐਸਚਨ ਹੈ। That is why ਇਹੀ ਰੀਜ਼ਨ ਸੀ ਕਿ ਮੈਂ ਉਹਦੇ ਤੇ ਲਿਖਿਆ ਕਿ ਉਹਨੇ ਬਾਂਹ ਤਾਂ ਉੱਥੋਂ ਤੋਂ ਛੁਡਾ ਲਈ, ਤੁਸੀਂ ਨਾ ਬੰਨ੍ਹ ਦਿਓ ਕਿਤੇ ਉਹਦੀ ਪੜ੍ਹਾਈ ਨਾ, ਇਸ ਕਰਕੇ।
ਪਰ ਫਿਰ ਜੇ Troll ਕਰਨ ਵਾਲੇ ਲੋਕ ਇਹ ਵੀ ਕਹਿ ਰਹੇ ਹੈਗੇ ਵੀ ਕੀ ਇਹੋ ਜਿਹੀਆਂ ਕੁੜੀਆਂ ਨੂੰ ਹੁਣ ਇੰਨੀਆਂ ਕੁ ਗੱਲਾਂ ਤੇ ਮਾਈ ਭਾਗੋ ਅਵਾਰਡ ਦੇ ਦੋਗੇ ਜਾਂ ਇਹ ਮਾਈ ਭਾਗੋ ਦੀਆਂ ਵਾਰਸ? ਫਿਰ ਠੀਕ ਹੈ, ਜੇ ਉਸ ਵੇਲੇ ਦਲੇਰੀ ਦਿਖਾਉਣ ਵਾਲੀਆਂ ਕੁੜੀਆਂ ਇਹਨਾਂ ਨੂੰ ਮਾਈ ਭਾਗੋ ਦੀਆਂ ਵਾਰਸ ਨਹੀਂ ਲੱਗਦੀਆਂ, ਤਾਂ ਫਿਰ ਉਹ ਕਿਹੋ ਜਿਹੀਆਂ ਕੁੜੀਆਂ ਮਾਈ ਭਾਗੋ ਦੀਆਂ ਵਾਰਸ ਹੋਣਗੀਆਂ?
ਦੇਖੋ, ਮਾਈ ਭਾਗੋ ਦੇ ਵਾਰਸ ਲੈਣ ਲਈ ਕਿਸੇ ਪੋਲੀਟੀਕਲ ਸਰਟੀਫਿਕੇਟ ਦੀ ਲੋੜ ਨਹੀਂ ਹੈ ਸਾਨੂੰ। ਅਸੀਂ ਸਾਰੀਆਂ ਮਾਈ ਭਾਗੋ ਦੀਆਂ ਵਾਰਸ ਹਾਂ। ਪੰਜਾਬ ਦੀ ਹਰ ਕੁੜੀ ਮਾਈ ਭਾਗੋ ਦੀ ਵਾਰਸ ਹੈ, ਹਨਾ? ਸਾਡੀ ਜਿਹੜਾ ਸਿੱਖ ਇਤਿਹਾਸ ਹੈ ਨਾ, ਉਹ ਕਿਸੇ ਪੋਲੀਟੀਕਲ ਪਾਰਟੀ ਦੇ ਰਿਵਾਰਡ ਦਾ ਮੁਹਤਾਜ ਨਹੀਂ ਐਟਲੀਸਟ। ਇਹ ਚੀਜ਼ ਨੂੰ ਇਸ ਕਰਕੇ, ਮਤਲਬ ਉਹ ਟਰੋਲਿੰਗ ਨਹੀਂ, ਮੈਂ ਪਰਸਨਲੀ ਉਹਨੂੰ Troll ਨਹੀਂ ਕਹਿ ਰਹੀ ਕਿ ਇਸ ਇੰਨੀ ਕੁ ਚੀਜ਼ ਕਰਕੇ ਨਹੀਂ ਕਹਿ ਰਹੀ, ਹਨਾ? ਉਹ ਬਲਕਿ ਮੈਨੂੰ ਐਂ ਲੱਗਦਾ ਕਿ ਉਹ ਅਸਲੀ ਵਾਰਿਸ ਹੀ ਉਹ ਹੈ, ਪਰ ਉਹਦੇ ਲਈ ਉਹਨੂੰ ਸਰਟੀਫਿਕੇਸ਼ਨ ਕਿਸੇ ਪੋਲੀਟੀਕਲ ਪਾਰਟੀ ਤੋਂ ਨਹੀਂ ਚਾਹੀਦੀ। ਉਹ ਪੋਲੀਟੀਕਲ ਪਾਰਟੀ ਦੀ, ਇੱਕ ਪੋਲੀਟੀਕਲ ਪਾਰਟੀ ਦੀ ਸਟੇਜ ਤੇ ਜਦੋਂ ਅੱਜ ਦਿਖਦੀ ਹੈ ਤਾਂ ਉਹਦੀ ਖਿੱਚੋਤਾਣੀ ਸ਼ੁਰੂ ਹੋ ਜੂਗੀ। ਉਹੀ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਉਹਦੀ ਮੈਂਟਲ ਡਿਵੈਲਪਮੈਂਟ ਰੁਕ ਜੂਗੀ, ਜਿਹੜੀ ਕਿ ਸਾਡੇ ਬੱਚਿਆਂ ਲਈ, ਸਾਡੇ ਲਈ ਜ਼ਿਆਦਾ ਜ਼ਰੂਰੀ ਮੁੱਦਾ ਹੈ ਕਿਸੇ ਵੀ ਇੱਕ ਰਿਵਾਰਡ ਜਾਂ ਇੱਕ ਸਟੇਜ ਤੇ ਖੜੇ ਹੋਣ ਨਾਲੋਂ ਜੀ।
ਅੱਛਾ, ਮੈਂ ਹੁਣ ਅਖੀਰ ਤੇ ਪੁੱਛਾਂ ਕਿ ਚਲੋ ਮੈਂ ਵੀ ਉਸ ਕੁੜੀ ਨੂੰ ਉੱਥੇ ਯੂਨੀਵਰਸਿਟੀ ਮਿਲਦਾ ਰਿਹਾਗਾ, ਉਹ ਠੀਕ ਆ, ਉਹ ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਹੀਟ ਆਫ the moment ਉਹ ਚੀਜ਼ ਉਹ ਤੋਂ ਬੋਲੀ ਗਈ, ਪਰ ਉਹ ਕੁੜੀ ਉਨੀ ਕਹਿ ਲਈਏ ਮੈਚੁਰ ਹਾਲੇ ਹੈ ਨਹੀਂ, ਉਹ ਨਿਆਣੀ ਹੈਗੀ। ਪਰ ਇਹ ਸਾਰੀਆਂ ਚੀਜ਼ਾਂ ਜਿਵੇਂ ਉਹ ਕੁੜੀ ਫੇਸ ਕਰ ਰਹੀ ਆ ਜਾਂ ਉਹਦਾ ਮਾਂ ਪਿਓ, ਈਵਨ ਉਹਦਾ ਮਾਂ ਪਿਓ ਵੀ ਤਾਂ ਦੇਖ ਰਹੇ ਹੋ ਸਾਰਾ ਚੀਜ਼ਾਂ, ਉਹਦੇ ਰਿਸ਼ਤੇਦਾਰ ਦੋਸਤ ਸਾਰੇ ਫੇਸ ਕਰ ਰਹੇ ਨੇ, ਤਾਂ ਫਿਰ ਉਹਨਾਂ ਨੂੰ ਤੁਸੀਂ ਕੀ ਸਲਾਹ ਦਵੋਗੇ ਕਿ ਇਹਨਾਂ ਨਾਲ ਕਿਵੇਂ ਨਜਿੱਠਣਾ ਇਹਨਾਂ ਲੋਕਾਂ ਨਾਲ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹਨਾਂ ਚੀਜ਼ਾਂ ਲੋਕਾਂ ਨਾਲ ਆਪਾਂ ਕਿਵੇਂ ਨਜਿੱਠੇ ਹਾਂ ਸਾਰੇ, ਹਨਾ? ਸਭ ਕੁਝ ਕਰਕੇ ਦੇਖਿਆ, ਪਰਚੇ ਵੀ ਦਰਜ ਕਰਾਏ, ਮਾਫੀਆਂ ਵੀ ਮੰਗਾਈਆਂ, ਸਭ ਕੁਝ ਕਰਕੇ ਦੇਖਿਆ। ਫਾਈਨਲੀ ਇੱਕ ਚੀਜ਼ ਸਮਝ ਆਈ ਹੈ ਕਿ ਇਹਨਾਂ ਲੋਕਾਂ ਨੂੰ ਇਗਨੋਰ ਕਰ ਦੋ, ਐਜ਼ if ਉਹ ਹੈ ਹੀ ਨਹੀਂਗੇ, ਐਜ਼ if ਉਹ ਸਾਨੂੰ ਦਿਖ ਨਹੀਂ ਰਹੇ। ਮੋਰ ਓਵਰ ਜਿਹੜੇ ਪੜ੍ਹ ਰਹੇ ਆ, ਜਿਹੜਾ ਸੰਜੀਦਾ ਬੰਦਾ ਵੀ ਉਹ ਕਮੈਂਟਸ ਜਾਂ ਉਹ ਟਰੋਲਿੰਗ ਪੜ੍ਹ ਰਿਹਾ ਨਾ, ਉਹਨੂੰ ਵੀ ਇਹ ਚੀਜ਼ ਸਮਝ ਆ ਰਹੀ ਹੈ ਕਿ ਇਹ ਬੰਦੇ ਚੱਲ ਕਿੱਥੋਂ ਰਹੇ ਨੇ। ਇਹ ਕੋਈ ਪੰਜਾਬ ਦੀ ਸੱਭਿਅਤਾ ਜਾਂ ਪੰਜਾਬ ਦੀ ਸੋਚ ਨਹੀਂ ਹੈਗੀ, ਇਹ ਕੁਝ ਕੁ ਪੋਲੀਟੀਕਲ ਪਾਰਟੀਆਂ ਦੇ IT wing ਨੇ ਔਰ ਉਹ ਪੈਸੇ ਦੇ ਸਿਰ ਤੇ ਚੱਲ ਰਹੇ ਨੇ। ਉਹਨਾਂ ਨੂੰ ਇਹਨਾਂ ਚੀਜ਼ਾਂ ਦੀ, ਇਹ ਗਾਲਾਂ ਕੱਢਣ ਦੀ ਤਨਖਾਹ ਮਿਲਦੀ ਹੈ।
ਬਿਲਕੁਲ, ਉਹਨਾਂ ਨੇ ਮੇਰੇ ਖਿਆਲ ਨਾਲ ਪਹਿਲਾਂ ਜਿਹੜੀ ਕੁੜੀ PSU ਚ ਐਕਟਿਵ ਸੀਗੀ, ਅਮਨਦੀਪ ਕੌਰ, ਜਿਹੜੀ ਐਡਵੋਕੇਟ ਆ, ਉਹਦੇ ਬਾਰੇ ਵੀ ਬਹੁਤ ਕੁਝ ਲਿਖਿਆ, ਜਿਹੜਾ ਅਕਸਰ ਹੀ ਹਰੇਕ ਨੂੰ ਕਹਿੰਦੇ ਨੇ ਤੂੰ ਉੱਧਰ ਚੱਲ ਜਾ, ਤੂੰ ਉੱਥੇ ਚੱਲ ਜਾ, ਤੂੰ ਸਾਡੇ ਨਾਲ ਸਹਿਮਤ ਨਹੀਂ, ਉਹਦੇ ਬਾਰੇ ਵੀ ਬਹੁਤ ਕੁਝ ਬੋਲਿਆ ਇਹ।
ਆ ਸਾਰੇ ਕਿਤੇ ਆਪਾਂ ਹਮੇਸ਼ਾ ਤੋਂ ਹੀ ਦੇਖਦੇ ਆ ਨਾ, ਤੂੰ ਮਾੜਾ ਜਿਹਾ ਆਪਾਂ ਆਪਣੀ ਸਟੇਟ ਦੇ ਹੱਕ 'ਚ ਬੋਲ ਦਿੰਦੇ ਆ ਜਾਂ ਇੱਕ ਕਿਸੇ ਪਾਰਟਿਕੂਲਰ ਪਾਰਟੀ ਦੇ ਖਿਲਾਫ ਬੋਲ ਦਿੰਦੇ ਆ। ਸਾਨੂੰ ਸਰਕਾਰਾਂ ਨੂੰ ਸਵਾਲ ਕਰਨ ਦਾ ਹੱਕ ਹੈ, ਤੁਸੀਂ ਸਾਡੇ ਤੋਂ ਹੱਕ ਕਿਵੇਂ ਖੋਹ ਸਕਦੇ ਹੋ? ਅਸੀਂ ਸਾਰੇ ਲੀਡਰਾਂ ਦੇ ਖਿਲਾਫ ਬੋਲਦੇ ਆ, ਜਿਹੜੀ ਪਾਰਟੀ ਦੇ ਨਾਲ ਸਾਡਾ ਨਾਮ ਜੁੜਿਆ ਹੁੰਦਾ ਸੀ ਉਹਨਾਂ ਨੂੰ ਵੀ ਸਵਾਲ ਕਰਦੇ ਆ, ਅਸੀਂ ਜਿਹੜੇ ਲੀਡਰਸ ਨਾਲ ਜੁੜੇ ਅਸੀਂ ਉਹਨਾਂ ਨੂੰ ਵੀ ਸਵਾਲ ਕਰਦੇ ਆ। ਅਸੀਂ ਕਿਸੇ ਦੇ ਅੰਨ੍ਹੇ ਭਗਤ ਬਣ ਕੇ ਨਹੀਂ ਰਹਿ ਸਕਦੇ। ਗਲਤ ਹੈ ਤਾਂ ਗਲਤ ਹੈ, ਜਿਹਦਾ ਵੀ ਗਲਤ ਹੈ, ਹਨਾ? ਹੁਣ ਜੇ ਇਹ ਚੀਜ਼ ਨੂੰ ਕਹੋ ਕਿ ਉਹ ਅਮਨ ਨੂੰ ਐਵੇਂ ਬੋਲਿਆ ਜਾਂ ਈਵਨ ਐਵੇਂ ਬੋਲਿਆ ਜਾਂਦਾ ਤੂੰ ਪਾਕਿਸਤਾਨ ਚਲੀ ਜਾ, ਚਲਾ ਜਾ ਜਾਂ ਵਟਐਵਰ, ਹਨਾ? ਹੁਣ ਤੁਸੀਂ ਸੈਂਟਰ ਦੇ ਖਿਲਾਫ ਬੋਲੋਗੇ, ਤੁਹਾਨੂੰ ਸਿੱਧਾ ਪਾਕਿਸਤਾਨ ਭੇਜਣ ਨੂੰ ਆਉਣਗੇ। ਇਹਨਾਂ ਦੇ ਖਿਲਾਫ ਬੋਲੋਗੇ, ਹੁਣ ਵਾਲੀ ਗਵਰਨਮੈਂਟ ਦੇ ਖਿਲਾਫ ਬੋਲਣਗੇ, ਬਾਦਲਾਂ ਨਾਲ ਨਾਮ ਜੋੜ ਦੇਣਗੇ। ਹੁਣ ਬੇਸਿਕਲੀ ਰੌਲਾ ਕੀ ਹੈ ਕਿ ਇੱਕ ਸੰਘਰਸ਼ ਹੈ, ਜਿਹੜੇ ਸੰਘਰਸ਼ ਦਾ ਤੁਸੀਂ ਹਿੱਸਾ ਹੋ ਔਰ ਬਹੁਤ ਐਕਟਿਵ ਹਿੱਸਾ ਹੋ, ਉਹ ਸੰਘਰਸ਼ ਨੂੰ ਡੇਗਣ ਦੇ ਲਈ ਬੰਦੇ ਡੇਗਣੇ ਬਹੁਤ ਜ਼ਰੂਰੀ ਨੇ।
ਉਹ ਕੱਲਾ ਕੱਲਾ ਕਰਕੇ ਬੰਦਾ ਢਾਹ ਰਹੇ ਨੇ, ਚਾਹੇ ਉਹ ਬੱਚੀ ਉਹ ਹਰਮਨ ਹੋਵੇ, ਚਾਹੇ ਉਹ ਅਮਨ ਹੋਵੇ, ਜਿਹੜੀ ਮਰਜ਼ੀ ਕੁੜੀ ਹੋਵੇ। ਇਸ ਤੋਂ ਪਹਿਲਾਂ ਸਿਮਰਨ ਜਾਂ ਮੈਂ ਜਾਂ ਹੋਰ ਬਹੁਤ ਸਾਰੀਆਂ ਕੁੜੀਆਂ, ਮਨਦੀਪ, ਕਿੰਨੀਆਂ ਕੁੜੀਆਂ ਨੇ ਜਿਨ੍ਹਾਂ ਨਾਲ ਇਹੋ ਜਿਹਾ ਕੁਝ ਹੋ ਚੁੱਕਿਆ। ਕਿਸੇ ਦਾ ਕਿਵੇਂ ਦੀ ਵੀ ਸੋਚ ਹੋ ਸਕਦੀ ਹੈ, ਸੋਚ ਮੇ ਵੇਰੀ, ਜ਼ਰੂਰੀ ਨਹੀਂ ਹੈ ਕਿ ਜੋ ਸੋਚ ਮੇਰੀ ਹੈ ਕਿਸੇ ਹੋਰ ਕੁੜੀ ਦੀ ਸੇਮ ਮੇਰੇ ਵਾਲੀ ਹੋਊਗੀ, ਡਿਫਰੈਂਟ ਹੋ ਸਕਦੀ ਹੈ। ਪਰ ਹਰ ਇੱਕ ਨੂੰ ਆਪਦਾ ਓਪੀਨੀਅਨ ਰੱਖਣ ਦਾ ਹੱਕ ਤਾਂ ਹੈ ਨਾ। ਇਹਦੇ ਤੋਂ ਤਾਂ ਅਸੀਂ ਰੋਕ ਨਹੀਂ ਨਾ ਸਕਦੇ ਕਿ ਇਹ ਤੂੰ ਇਹ ਗੱਲ ਨਹੀਂ ਕਹਿਣੀ ਕਿਉਂਕਿ ਮੈਨੂੰ ਪਸੰਦ ਨਹੀਂ ਹੈ, ਉਹ ਤਾਂ ਨਹੀਂ ਨਾ ਆਪਾਂ ਕਰ ਸਕਦੇ। ਤਾਂ ਇਹ ਚੀਜ਼ਾਂ ਨੇ ਪੇਰੈਂਟਸ ਲਈ ਦੇ ਲਈ ਜਾਂ ਅਦਰਵਾਈਜ਼ ਸਾਰੀ ਸੁਸਾਇਟੀ, ਸਾਰੀਆਂ ਕੁੜੀਆਂ ਦੇ ਲਈ ਹੋਈ। ਮੈਂ ਤਾਂ ਇੱਕੋ ਹੀ ਗੱਲ ਕਹੂੰਗੀ ਕਿ ਇਹਨਾਂ ਲੋਕਾਂ ਨੂੰ ਇਗਨੋਰ ਕਰੋ, ਇਹ ਲੋਕ ਅਸਲ ਪੰਜਾਬੀ ਲੋਕ ਨਹੀਂ ਹੈਗੇ।
ਜੀ,
ਇਹ ਕਿਤੋਂ ਬੈਠੇ ਇਹ ਵੀ ਨਹੀਂ ਪਤਾ ਕਿਹੜੇ ਸਟੇਟ ਚੋਂ ਇੱਥੇ ਰਿਕਰੂਟ ਕਰਕੇ ਲਿਆਂਦੇ ਗਏ ਨੇ।
ਬਿਲਕੁਲ ਬਿਲਕੁਲ ਸਹੀ।
ਹੁਣ ਜਿਵੇਂ ਦੇ ਹਾਲਾਤ ਚੱਲ ਰਹੇ ਆ, ਜਿਹੜੀਆਂ ਉੱਪਰਲੀਆਂ ਸੀਟਾਂ ਤੇ ਕੌਣ ਬੈਠੇ ਨੇ, ਕੌਣ ਪੰਜਾਬੀ ਨਹੀਂ ਜਾਣਦਾ ਕਿ ਉਹ ਪੰਜਾਬੀਆਂ ਨੂੰ ਤਾਂ ਉਹ ਸੀਟਾਂ ਵੀ ਨਹੀਂ ਮਿਲ ਰਹੀਆਂ, ਤਾਂ ਉੱਥੇ ਬੈਠੇ IT wing ਚਲਾ ਕੌਣ ਰਹੇ ਨੇ, ਕਿਹਦੇ ਹੁਕਮਾਂ ਤੇ ਇਹ ਹੋ ਰਿਹਾ, ਤਾਂ ਜਸਟ ਇਗਨੋਰ it ਕਿ ਉਹ ਸਾਡੇ ਲਈ ਕੋਈ ਐਗਜ਼ਿਸਟੈਂਸ ਹੀ ਨਹੀਂ ਰੱਖਦੇ। ਸਾਡੇ ਲਈ ਸਾਡਾ ਪੰਜਾਬ, ਸਾਡੇ ਪੰਜਾਬ ਦੇ ਮੁੱਦੇ, ਸਾਡੇ ਪੰਜਾਬ ਦੀਆਂ ਲੜਾਈਆਂ, ਸਾਡੇ ਪੰਜਾਬ ਦੇ ਸੰਘਰਸ਼ ਤੇ ਉਹਨਾਂ ਨੂੰ ਜਿੱਤਣਾ।
ਜੀ, ਤਾਂ ਬਿਲਕੁਲ ਪੂਰਾ ਪੰਜਾਬ ਜਾਣਦਾ ਉਹ ਲੋਕ ਕਿੰਨੇ ਕੁ ਪੰਜਾਬ ਦੇ ਨਾਲ, ਉਹ ਸਿਰਫ ਪ੍ਰੈਸ ਕਾਨਫਰੰਸਾਂ ਦੇ ਵਿੱਚ, ਫੇਸਬੁੱਕ ਪੋਸਟਾਂ ਤੇ ਪੰਜਾਬ ਦੇ ਨਾਲ ਖੜਦੇ ਆ।
ਬਿਲਕੁਲ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਹੈਗਾ। ਗਗਨ, ਤੁਸੀਂ ਬੀਇੰਗ ਮੀਡੀਆ ਬਹੁਤ ਦੇਰ ਦੇ ਦੇਖ ਰਹੇ ਹੋ, ਬਹੁਤ ਸਾਰੇ ਨੇ ਜਿਹੜੇ ਐਕਟਿਵ ਅਦਰਵਾਈਜ਼ ਵੀ ਮੀਡੀਆ ਦੇ ਵਿੱਚ ਪੋਜ਼ਿਟਿਵ ਰੋਲ ਨਿਭਾਉਣ ਵਾਲੇ, ਸਾਰੇ ਤੁਸੀਂ ਜਿੰਨੇ ਵੀ ਮੁੰਡੇ ਹੋ ਸਾਰੇ ਜਾਣਦੇ ਹੋ ਇਸ ਚੀਜ਼ ਨੂੰ, ਹਨਾ, ਕਿ ਇਹ ਚੀਜ਼ਾਂ ਹੋ ਰਹੀਆਂ ਨੇ। ਬੀਇੰਗ ਐਕਟਿਵਿਸਟ ਮੈਂ ਜਾਣਦੀ ਹਾਂ ਇਹ ਚੀਜ਼ਾਂ ਨੂੰ, ਹਨਾ, ਜਾਣਦੇ ਸਾਰੇ ਹੈ, ਪਰ ਸਿਰਫ ਸਮਝ ਸੰਜੀਦਾ ਲੋਕ ਰਹੇ ਨੇ। ਜੇ ਲੋਕਾਂ ਦੀ ਜਿਹੜਾ ਭੀੜ ਤੰਤਰ ਹੈ ਨਾ, ਉਹ ਬਹੁਤ ਦੁਖੀ ਕਰਦਾ। ਕਿਤੇ ਉਹ ਪੰਜਾਬ ਨੂੰ ਨਾ ਡੁੱਬੇ, ਅਸੀਂ ਤਾਂ ਸਾਰੇ ਬਚਾਉਣ ਦੀ ਕੋਸ਼ਿਸ਼ 'ਚ ਆਪਦੀ ਜਾਨ ਤੱਕ ਵੀ ਲਾ ਦਾਂਗੇ।
ਜੀ, ਸ਼ੁਕਰੀਆ ਹਰਮੀਤ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।